ਇਹ ਘਰ ਲੱਗਦਾ ਸੰਧੂ ਸਾਹਿਬ ਮੈਨੂੰ ਤਾਂ।
ਲੱਗਦਾ, ਹਾਂਜੀ, ਇਹੀ ਲੱਗਦਾ।
ਇਹੀ ਨਿਸ਼ਾਨੀ ਦਿੱਤੀ ਸੀ। ਚਲੋ ਆ ਜਾਓ, ਦੇਖ ਲੈਂਦੇ ਆ। ਠੇਕੇਦਾਰ ਸਾਹਿਬ।
ਹਾਂਜੀ, ਆ ਜਾਓ।
ਆ ਜਾਓ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੋਈ ਨਹੀਂ, ਬਹਿ ਜਾਓ। ਕਿੱਧਰ ਗਏ ਜੀ ਠੇਕੇਦਾਰ ਸਾਹਿਬ?
ਉਹ ਗਏ ਹੋਏ ਆ, ਮੈਂ ਪਛਾਣਿਆ ਨਹੀਂ।
ਅਸੀਂ ਭੈਣ ਜੀ, ਮੈਂ ਨਵੇਂ ਸ਼ਹਿਰੋਂ ਆਇਆ ਜੀ, ਸ਼ਟਰਿੰਗ ਦਾ ਕੰਮ ਆ ਨਾ ਮੇਰਾ ਜੀ।
ਅੱਛਾ।
ਉਹ ਭਾਜੀ ਹੋਣੀ ਸ਼ਟਰਿੰਗ ਲੈ ਕੇ ਗਏ ਹੋਏ ਸੀਗੇ।
ਹਾਂਜੀ।
ਉਹ ਸ਼ਟਰਿੰਗ ਵੀ ਮੋੜੀ ਨਹੀਂ ਹੈਗੀ, ਨਾ ਪੈਸੇ ਦਿੱਤੇ ਆ ਉਹਨਾਂ ਕੋਲ, 38,000 ਰੁਪਈਆ ਐਡਵਾਂਸ ਲੈ ਕੇ ਆ ਗਏ।
ਤੁਹਾਡੇ ਵੀ ਪੈਸੇ ਦੇਣੇ ਉਹਨਾਂ ਨੇ?
ਬਾ ਪੁੱਛੋ ਨਾ ਜੀ, ਸਾਡੇ ਪੈਸੇ ਤਾਂ ਦੋ ਪਾਸੇ ਕੰਮ ਸੀਗਾ ਸ਼ਟਰਿੰਗ ਦਾ, ਦੋਨੋਂ ਪਾਸਿਆਂ ਦੇ ਪੈਸੇ ਮਾਰ ਗਏ ਸਾਡੇ, ਹਲੇ ਤੱਕ ਪੈਸੇ ਨਹੀਂ ਮਿਲੇ।
ਮੇਰਾ ਵੀ, ਮੈਂ ਵੀ ਭਾਜੀ ਨੂੰ ਕੰਮ ਦਵਾਇਆ ਸੀ।
ਅੱਛਾ।
ਤੇ ਜਿੱਥੇ ਕੰਮ ਦਵਾਇਆ ਸੀ ਉਹਨਾਂ ਨੂੰ ਹੁਣ ਮਾਲਕ ਦਾ ਫੋਨ ਆਉਂਦਾ ਤੇ ਮੈਂ 50,000 ਰੁਪਏ ਐਡਵਾਂਸ ਦੇਵਾ ਬੈਠਾ। ਹੁਣ ਉੱਥੇ ਆਪ ਲੇਬਰ ਵਾਲੇ ਜਾਂਦੇ ਨਹੀਂ ਹੈਗੇ ਕੰਮ ਕਰਨ।
ਦੱਸ।
ਉਹ ਮਾਲਕ ਹੁਣ ਮੈਨੂੰ ਫੋਨ ਕਰਦੇ, ਕਹਿੰਦੇ ਇੱਥੇ ਆਪਣੇ ਠੇਕੇਦਾਰ ਨੂੰ ਪੁੱਛੋ ਕਿੱਥੇ ਗਿਆ।
ਮੈਨੂੰ ਤਾਂ ਇਹੀ ਕਹੀ ਜਾਂਦੇ, ਘਾਟਾ ਪੈ ਰਿਹਾ ਕੰਮ 'ਚ, ਘਾਟਾ ਪੈ ਰਿਹਾ।
ਘਾਟਾ ਕੋਈ ਨਹੀਂ ਜੀ, ਜਿਹੜੀਆਂ ਤੜਕੇ ਸ਼ਰਾਬਾਂ ਪੀ ਲੈਣੀਆਂ ਤਾਂ ਉਹਨਾਂ 'ਚ ਘਾਟੇ ਪੈਣੇ ਆ, ਕੰਮ ਤੇ ਧਿਆਨ ਨਹੀਂ ਦੇਣਾ। ਆਹ ਪਰਸੋਂ ਚੌਥ ਮਿਲੇ ਸੀਗੇ 11 ਵਜੇ, ਸ਼ਰਾਬ ਨਾਲ ਰੱਜੇ ਪਏ, ਤੇ ਫਿਰ ਆਪੇ ਘਾਟੇ ਪੈਣੇ। ਦੱਸੋ, ਇੱਕ ਉਹਦੇ ਨਾਲ ਉਹ ਮਧਰਾ ਜਿਹਾ ਹੁੰਦਾ, ਐਨਕਾਂ ਵਾਲਾ, ਟੋਪੀ ਲੈ ਕੇ ਰੱਖਦਾ ਬੰਦਾ।
ਹਾਂਜੀ, ਹਾਂਜੀ।
ਉਹ ਬਸ ਦੋ ਹੀ ਜਾਣੇ ਜੀ, ਉੱਥੇ ਬੈਠ ਕੇ ਸ਼ਰਾਬਾਂ ਪੀਂਦੇ ਰਹਿੰਦੇ ਆ, ਹੋਰ ਨਹੀਂ ਕੋਈ, ਜਦੋਂ ਦੇਖੀਦਾ ਉਹ ਨਾਲੇ ਹੀ ਹੁੰਦਾ।
ਸਵੇਰੇ ਸਵੇਰੇ ਚੱਲ ਜਾਂਦੇ ਆ, ਰਾਤੀ 11, 12 ਵਜੇ ਦੀ ਰਾਤ ਨੂੰ ਆਉਂਦੇ ਆ, ਪੀ ਕੇ ਆਉਂਦੇ ਆ।
ਉਹ ਤਾਂ ਹੈ, ਪੀਂਦੇ ਹੀ ਆ।
ਤੇ ਘਾਟੇ ਪੈਣੇ ਆ ਜੀ, ਫਿਰ ਕਿੱਥੋਂ, ਕਿੰਨਾ ਕੰਮ ਸੀਗਾ ਜੀ, ਦੱਸੋ। ਹੁਣ ਸਾਡੇ ਵੀ ਪੈਸੇ ਖੜੇ, ਇਹਨਾਂ ਦੇ ਪੈਸੇ ਖੜੇ ਆ, ਸਾਰੇ ਪਾਸੇ ਦੂਜੇ ਪੈਸੇ ਖੜੇ, ਕਿੱਦਾਂ ਕੰਮ ਚੱਲੇਗਾ ਜੀ ਏਦਾਂ?
ਭਾਜੀ, ਤੁਹਾਡੇ ਵੀ ਪੈਸੇ ਦੇਣੇ ਆ, ਤੁਸੀਂ ਵੀ ਕਹਿੰਦੇ ਪੈਸੇ ਲਏ ਹੋਏ ਆ। ਦੱਸ, ਮਿਸਤਰੀ ਵੀ ਰੌਲਾ ਪਾਉਂਦੇ ਇੱਥੇ ਆ ਕੇ, ਲੇਬਰ ਵੀ ਰੌਲਾ ਪਾਉਂਦੀ ਹੈ ਪੈਸੇ ਦੇਣੇ। ਆਪ ਤਾਂ ਸਵੇਰੇ ਤੜਕੇ ਨਿਕਲ ਜਾਂਦੇ, ਅੱਧੀ ਅੱਧੀ ਰਾਤੇ ਪੀ ਕੇ ਆਉਂਦੇ ਆ।
ਬਸ ਇਹੀ ਆ, ਇਸੇ ਕਰਕੇ ਤਾਂ ਜਾਂਦੇ ਸਾਜਰੇ ਜੀ।
ਸਾਜਰੇ ਤਦੇ ਚੱਲ ਜਾਂਦੇ ਆ।
ਸਵੇਰੇ ਸਵੇਰੇ ਚੱਲ ਜਾਂਦੇ ਆ।
ਉੱਥੋਂ ਲੱਖ ਰੁਪਈਆ ਉਧਰ ਇੱਕ ਕੰਮ ਸੀਗਾ ਚੱਲਦਾ ਇਹਨਾਂ ਦਾ, ਉਧਰੋਂ ਲੈ ਲਿਆ। ਕਹਿੰਦੇ ਸੀਮੈਂਟ ਭੇਜਦਾ ਮੈਂ, ਜੇ ਕਰਦਾ ਉਹ, ਉੱਥੇ ਵੀ ਨਹੀਂ ਗਏ, ਉਹਨਾਂ ਨੇ ਮੇਰੇ ਖਿਆਲ ਗੱਡੀ ਫੜ ਲਈ ਆ।
ਫੜ ਲਈ ਇਹਨਾਂ ਨੇ।
ਲੈ ਦੱਸ, ਮੈਨੂੰ ਤਾਂ ਕਹਿੰਦੇ ਗੱਡੀ ਮੈਂ ਵੇਚ ਦਿੱਤੀ ਆ।
ਵੇਚੀ ਬੂਚੀ ਕੁਛ ਨਹੀਂ ਜੀ, ਉਹ ਲੈ ਗਏ ਫੜ ਕੇ ਜਿਨ੍ਹਾਂ ਨੇ ਪੈਸੇ ਲੈਣੇ ਸੀਗੇ।
ਦੱਸ।
ਦੇਖੋ, ਅਸੀਂ ਅੱਜ ਆ ਗਏ ਆ, ਤੁਹਾਨੂੰ ਦੱਸ ਚੱਲੇ ਆ, ਜਦੋਂ ਆਏ ਉਹਨਾਂ ਨੂੰ ਦੱਸ ਦਿਓ ਵੀ ਅਸੀਂ ਕੱਲ ਨੂੰ ਨਹੀਂ ਤਾਂ ਥਾਣੇ ਕਚਹਿਰੀ ਜਾਵਾਂਗੇ, ਵੀ ਚੰਗੀ ਗੱਲ ਨਹੀਂ, ਸਾਡੇ ਪੈਸੇ ਜਿੱਦਾਂ ਲਏ ਹੋ ਉਦਾਂ ਸਾਨੂੰ ਪੈਸੇ ਮੋੜ ਦਿਓ।
ਹਾਂਜੀ ਭਾਜੀ।
ਠੀਕ ਹੈ ਜੀ, ਸਾਡੇ ਕੰਮ ਦੇ ਪੈਸੇ ਆ, ਅਸੀਂ ਵੀ ਦੇਖੋ ਮਿਹਨਤ ਕਰਕੇ ਆਪਣਾ ਸਮਾਨ ਬਣਾਇਆ ਆ। ਏਦਾਂ ਅਸੀਂ ਸਾਰਿਆਂ ਨੂੰ ਛੱਡਣ ਲੱਗ ਪਏ ਤਾਂ ਅਸੀਂ ਵੀ ਵਿਹਲੇ ਬੈਠੇ ਹਾਂ। ਉਹ ਤਾਂ ਆਪਣੀਆਂ ਮਾੜੀਆਂ ਆਦਤਾਂ ਕਰਕੇ ਆਪਣਾ ਕੰਮ ਖਰਾਬ ਕੀਤਾ।
ਕੰਮ ਖਰਾਬ ਕੀਤਾ।
ਠੀਕ ਹੈ ਨਾ ਜੀ, ਤੁਸੀਂ ਸੁਨੇਹਾ ਲਾ ਦਿਓ ਜੀ ਉਹਨਾਂ
ਘਰ ਵੀ ਵੇਚ ਗਏ, ਵੇਚ ਛੱਡਿਆ ਇਹਨਾਂ ਨੇ।
ਉਹ ਪਤਾ ਲੱਗਿਆ ਸਾਨੂੰ ਵੀ ਉੱਧਰਲਾ ਘਰ ਵੀ ਵੇਚਤਾ, ਇੱਥੇ ਕਿਰਾਏ ਤੇ ਹੁਣ ਜੀ?
ਕਿਰਾਏ ਤੇ ਰਹਿੰਦੇ ਆ ਇੱਥੇ।
ਦੇਖੋ ਜੀ, ਫਿਰ ਮਾੜੀਆਂ ਆਦਤਾਂ ਜਿਹੜੀਆਂ ਪਾਈਆਂ, ਉਹਨਾਂ ਦੇ ਨਤੀਜੇ ਤਾਂ ਆਹੀ ਮਿਲਣੇ ਆ।
ਇਹ ਤਾਂ ਗੱਲ ਹੈਗੀ।
ਠੀਕ ਹੈ ਨਾ ਜੀ?
ਹਾਂਜੀ।
ਤੇ ਤੁਸੀਂ ਬੇਨਤੀ ਹੈ ਸਾਡੀ ਹੱਥ ਜੋੜ ਕੇ, ਉਹਨਾਂ ਨੂੰ ਇੱਕ ਵਾਰ ਦੱਸ ਦਿਓ ਵੀ ਦੇਖੋ ਵੀ ਕੱਲ੍ਹ ਵੀ ਸਾਡੇ ਤੇ ਇਤਰਾਜ਼ ਨਾ ਕਰਿਓ ਵੀ ਥਾਣੇ ਕਚਹਿਰੀ ਗਏ ਆ ਜੀ।
ਹਾਂਜੀ, ਕੋਈ ਗੱਲ ਨਹੀਂ ਭਾਜੀ, ਸ਼ਾਮ ਨੂੰ ਤਾਂ, ਰਾਤ ਨੂੰ ਤਾਂ ਪੀ ਕੇ ਆਂਦੇ ਆ, ਮੈਂ ਸਵੇਰੇ ਗੱਲ ਕਰੂੰਗੀ।
ਬਸ ਉਹਨਾਂ ਨੂੰ ਦੱਸ ਦਿਓ ਜੀ ਫਿਰ ਆ ਕੇ ਗਏ ਆ ਜੀ।
ਹਾਂਜੀ।
ਠੀਕ ਹੈ ਨਾ ਜੀ?
ਠੀਕ।
ਇਹ ਸਾਡੇ ਪੈਸੇ ਜਿੱਦਾਂ ਵੀ ਆ ਸਾਨੂੰ ਪਹੁੰਚਦੇ ਕਰ ਦੇਣੇ। ਠੀਕ ਹੈ ਜੀ, ਚੱਲੀਏ। ਦੱਸ ਦਿਓ, ਸੁਨੇਹਾ ਲਾ ਦਿਓ ਜੀ।
ਹਾਂਜੀ, ਕੋਈ ਨਹੀਂ, ਕਹਿ ਦਾਂਗੀ।
ਨਹੀਂ ਤਾਂ ਸਾਨੂੰ ਮਜਬੂਰੀ ਬਸ ਉੱਥੇ ਜਾਣਾ ਪਏਗਾ ਥਾਣੇ ਕਚਹਿਰੀ ਜੀ। ਦੇਖ ਲਓ ਸੰਧੂ ਸਾਹਿਬ, ਕਿੰਨਾ ਕੰਮ ਸੀਗਾ।
ਬਿਲਕੁਲ।
ਠੀਕ ਹੈ ਨਾ, ਜਦ ਹੁਣ ਕੰਮ ਹੀ ਨਹੀਂ ਕਰਨਾ।
ਨਹੀਂ ਕਰਨਾ ਫਿਰ ਬਚਣਾ ਕਿਆ?
ਠੀਕ ਹੈ ਨਾ, ਫਿਰ ਸਾਰੀ ਦਿਹਾੜੀ ਸ਼ਰਾਬ ਪੀ ਕੇ ਘੁੰਮੀ ਜਾਣਾ ਆ। ਉਹ ਸਿਆਣੇ ਐਵੇਂ ਨਹੀਂ ਕਹਿੰਦੇ ਹੈਗੇ, ਹੱਥੀਂ ਵਣਜ ਸੁਨੇਹੀ ਖੇਤੀ, ਕਦੇ ਨਾ ਬਣਨ ਬੱਤੀਆਂ ਦੇ ਤੇਤੀ।
ਬਿਲਕੁਲ। ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਸਹੀ ਹੈ ਕਹਾਵਤ।
ਜੇ ਉਹ ਕਹਾਵਤਾਂ ਤਦੇ ਸਿਆਣੇ ਨੇ ਸਹੀ ਕੀਤੀਆਂ ਵੀ ਜੇ ਹੱਥੀਂ ਕੰਮ ਨਹੀਂ ਕਰਨਾ ਤਾਂ ਕੁਛ ਨਹੀਂ ਹੋਣਾ, ਸੁਨੇਹੇ ਲਾਇਆ ਕੁਛ ਨਹੀਂ ਹੋਣਾ, ਜਿੰਨਾ ਚਿਰ ਆਪ ਨਹੀਂ ਜਾਂਦੇ ਉੱਥੇ।
ਬਿਲਕੁਲ।
ਆਪ ਕੰਮ ਨਹੀਂ ਕਰਨਾ। ਉਹ ਜਾਈਂ ਓਏ ਫਲਾਨਿਆ ਜਾ ਉੱਥੇ ਕੰਮ ਕਰਿਆ ਜਾ ਕੇ, ਕੋਈ ਜਾਂਦਾ ਜਦ ਆਪ ਦੇਖਣਾ ਹੀ ਨਹੀਂ ਹੈਗਾ।
ਕੰਮ ਦੇਖਣਾ ਵੀ ਚੱਲਣਾ ਕਿੱਦਾਂ।
ਬਸ ਇਹੀ ਗੱਲ ਆ, ਹੋਰ ਥੋੜੀ ਆ। ਚਲੋ ਠੀਕ ਆ ਜੀ, ਮਾੜਾ ਜਿਹਾ ਲਾ ਦਿਓ ਸੁਨੇਹਾ, ਉਹਨਾਂ ਨੂੰ ਦੱਸ ਦਿਓ ਜੀ।
ਓਕੇ। ਹਾਏ ਓ ਰੱਬਾ, ਮਾਰ ਲਿਆ ਠੇਕੇਦਾਰ ਨੇ, ਚੜ੍ਹਾ ਤੇ ਚੰਦ। ਲੱਗਦਾ ਹੁਣ ਆਹ ਕਿਰਾਏ ਦੇ ਮਕਾਨ ਤੋਂ ਵੀ ਭੱਜ। ਮੇਰੀ ਗੱਲ ਸੁਣਿਓ।
ਹਾਂ।
ਕਿੱਧਰ ਚੱਲੇ ਹੁਣ?
ਮੈਂ ਕੰਮ ਸਟਾਰਟ ਕਰਨਾ ਕਿਸੇ ਪਾਸੇ, ਲੇਬਰ ਦੇਖਣ ਚੱਲਾਂ।
ਦੱਸ, ਤੁਹਾਡਾ ਰਾਤ ਵਾਲਾ ਕੰਮ ਕੁਛ ਜ਼ਿਆਦਾ ਨਹੀਂ ਵੱਧ ਗਿਆ ਹੁਣ?
ਭਲਾ ਕਿੱਥੇ ਇੱਕ ਦੋ ਪੈਗ ਲਾਉਣਾ, ਉੱਥੇ ਕਿੰਨੇ ਕੁ ਲਾਏ ਹੁੰਦੇ ਆ, ਮਾੜਾ ਮੋਟਾ ਥਕੇਵਾਂ ਹੀ ਲਾਈਦਾ।
ਰਾਤੀ ਤੇ ਤਾਂ ਉੱਠ ਨਹੀਂ ਸੀ ਹੁੰਦਾ ਬੈੱਡ ਤੋਂ।
ਲਾਹੌਰ ਐਵੇਂ ਮਾਰੀ ਜਾ, ਉੱਠ ਨਹੀਂ ਸੀ ਹੁੰਦਾ ਉੱਥੇ, ਮੈਂ ਨਹੀਂ ਪੀਤੀ, ਮੈਨੂੰ ਪਤਾ ਹੀ ਆ।
ਪਤਾ ਨਹੀਂ ਲੱਗਦਾ ਹੈਗਾ ਵੀ ਆਹ ਕਿੱਦਾਂ ਕਰਕੇ ਆਏ ਹੋ ਤੁਸੀਂ, ਸਾਰਾ ਸਾਰਾ ਦਿਨ ਕੰਮ ਤੇ ਨਹੀਂ ਜਾ ਕੇ ਵੜਦੇ ਹੈਗੇ।
ਕਿਉਂ ਨਹੀਂ ਕੰਮ ਤੇ ਜਾ ਕੇ ਵੜਦਾ, ਜਦ ਹੁਣ ਲੇਬਰ ਖਰਾਬ ਕਰਦੀ ਤਾਂ ਕੀ ਕਰੀਏ?
ਲੈ, ਲੋਕਾਂ ਕੋਲ 10-10 ਸਾਲ ਹੋ ਗਏ ਲੇਬਰ ਲੱਗੀ ਹੋਈ ਆ, ਅਗਲੇ ਪੈਸੇ ਉਹਨਾਂ ਦੇ ਟਾਈਮ ਨਾਲ ਦਿੰਦੇ ਆ।
ਹੁਣ ਆਪਾਂ ਵੀ ਜਦੋਂ ਮੂਹਰੇ ਮਿਲਦੇ ਤਾਂ ਦਿੰਦੇ ਹੀ ਆ ਪੈਸੇ।
ਮੋਹਰੇ ਪੈਸੇ ਮਿਲਦੇ ਤਾਂ ਫੇਰ ਸ਼ਰਾਬਾਂ ਪੀ ਪੀ ਉਜਾੜ ਦਿੰਦੇ ਹੋ ਤੁਸੀਂ।
ਲਾਹੌਰ ਨਹੀਂ ਕੋਈ ਸ਼ਰਾਬ ਪੀਂਦੇ, ਰੋਜ਼ ਪੀਨਾ ਮੈਂ ਤਾਂ ਸ਼ਰਾਬਾਂ।
ਤੇ ਹੋਰ ਕੀ, ਅੱਧੀ ਅੱਧੀ ਰਾਤ ਤਾਈਂ ਹੋਰ ਕਿਆ ਕਰਦੇ ਬਾਹਰ ਤੁਸੀਂ? ਕੰਮ ਵਾਲੀ ਜਗ੍ਹਾ ਤੁਸੀਂ ਨਾ ਜਾ ਕੇ ਦੇਖਦੇ ਲੇਬਰ ਨੂੰ ਕੀ ਕਰਦੇ ਕੀ ਨਹੀਂ ਕਰਦੇ। ਅਗਲੇ ਪੈਸੇ ਮੰਗਦੇ ਤਾਂ ਉਹ ਨਾ ਤੁਸੀਂ ਦਿੰਦੇ।
ਹੁਣ ਜਿੱਦਾਂ ਜਿੱਦਾਂ ਮਿਲਦੇ ਉਦਾਂ ਤਾਂ ਦੇਈ ਤਾਂ ਜਾਂਦੇ ਆ, ਹੁਣ ਜਦੋਂ ਮੋਹਰਿਓਂ ਅਗਲਾ ਦੁਕਾਨ ਖਰਾਬ ਕਰਦਾ ਫਿਰ ਹੁਣ ਕੀ ਕਰੀਏ?
ਫੇਰ ਕਹਿੰਦੇ ਘਾਟਾ ਪੈਂਦਾ ਏ। ਮੇਰੀ ਗੱਲ ਸੁਣ, ਪਿਛਲੀ ਵਾਰ ਕਹਿੰਦੇ ਸੀ ਉਹ ਪਰਲੀ ਕੋਠੀ ਤੇ ਮੈਨੂੰ ਘਾਟਾ ਪੈ ਗਿਆ, ਤਾਂ ਗੱਡੀ ਲਈ ਵੇਚ ਦਿੱਤੀ, ਫੇਰ ਘਰ ਵੇਚ ਦਿੱਤਾ।
ਉਹ ਪਤਾ ਨਹੀਂ ਕਿਹੜੇ ਮਾੜੀ ਨੀਤ ਵਾਲੇ ਦਾ ਪੈਸਾ ਆ ਗਿਆ ਸਾਡੇ ਕੋਲ। ਮਾੜੀ ਨੀਤ ਵਾਲੇ ਦੇ ਪੈਸੇ ਨੇ ਸਾਰਾ ਕੁਝ ਸਾਡਾ ਖਾ ਲਿਆ।
ਮਾੜੀ ਨੀਤ ਦੇ ਪੈਸੇ ਨਹੀਂ, ਹਾਂ, ਤੇਰੀਆਂ ਕਰਤੂਤਾਂ ਮਾੜੀਆਂ।
ਕਾਹਦੀਆਂ ਕਰਤੂਤਾਂ ਮਾੜੀਆਂ?
ਜਿਹੜੇ ਰਾਹਾਂ 'ਚ ਖੜੇ ਉਡੀਕਦੇ ਨਾ ਤੁਹਾਨੂੰ ਮੁਫਤ ਦੀ ਪੀਣ ਵਾਲੇ ਬਿੱਟੂ ਵਰਗੇ, ਕਿਸੇ ਨੇ ਨਹੀਂ ਮੁੜ ਕੇ ਪੁੱਛਣਾ ਹੈਗਾ।
ਲੈ ਹਾਂ, ਮੈਂ ਕਿਤੇ ਹੁਣ ਰੋਜ਼ ਪਿਲਾਉਣਾ।
ਰੋਜ਼ ਪਿਲਾਉਂਦੇ ਕੀ?
ਅੱਗੇ ਕਿਤੇ ਮਾੜੀ ਮੋਟੀ ਪਰ ਚੱਲ ਪੀ ਪੂ ਲੈਂਦਾ ਸੀ, ਹੁਣ ਤਾਂ ਮੈਂ ਆਪ
ਮੈਨੂੰ ਦੱਸ ਹੀ ਗਿਆ ਮਿਸਤਰੀ।
ਕਿਹੜਾ ਮਿਸਤਰੀ ਦੱਸ ਗਿਆ ਤੈਨੂੰ?
ਹੋਰ ਕਿਆ ਮਿਸਤਰੀ ਯਾਰ, ਤੁਸੀਂ ਤਾਂ ਸਵੇਰੇ ਸਵੇਰੇ ਚੱਲ ਜਾਂਦੇ ਹੋ, ਮੁੜ ਕੇ ਆ ਕੇ ਉਹ ਮੇਰਾ ਬੂਹਾ ਪੱਟਦੇ ਆ, ਸਾਨੂੰ ਪੈਸੇ ਨਹੀਂ ਦਿੰਦਾ, ਸਾਨੂੰ ਪੈਸੇ ਨਹੀਂ ਦਿੰਦਾ।
ਦੇਖੋ ਕਿਹੜਾ ਮਿਸਤਰੀ ਆ ਗਿਆ ਇੱਥੇ। ਐਵੇਂ ਤੂੰ ਪਤਾ ਨਹੀਂ ਕੀ ਹੁਣ ਤੇਰੀਆਂ ਸੁਣਨੀਆਂ ਉਧਰ ਲੋਕਾਂ ਦੀਆਂ, ਲੋਕ ਨਹੀਂ ਕਿਤੇ ਖੜਨ ਦਿੰਦੇ, ਉਧਰ ਤੂੰ ਸਵੇਰੇ ਸਵੇਰੇ ਲੱਗ ਪੈਂਦੀ ਆ ਹੁਣ ਬੋਲਣ। ਜੇ ਹੁਣ ਘਾਟਾ ਪੈ ਗਿਆ ਕੰਮ ਤੇ ਦੱਸ ਕੀ ਕਰੀਏ?
ਘਾਟਾ ਪੈ ਗਿਆ ਤੇ ਹੁਣ ਬਿੱਟੂ ਨੂੰ ਦਿੱਤੇ ਸੀ ਨਾ ਪੈਸੇ, ਉਸੇ ਵੇਲੇ ਹੀ ਆ ਜਾ, ਲੈ ਜਾ, ਕੋਈ ਗੱਲ ਨਹੀਂ, 5000 ਨਹੀਂ 10,000 ਲੈ ਜਾ, ਕੋਈ ਗੱਲ ਨਹੀਂ। ਹੁਣ ਉਹ ਤੋਂ ਮੰਗ ਕੇ ਦੇਖ ਤਾਂ ਤੈਨੂੰ ਦਿੰਦਾ, ਮੋਹਰੇ ਨਹੀਂ ਆਂਦਾ ਹੋਣਾ ਹੁਣ ਉਹ।
ਕੋਈ ਨਹੀਂ, ਆ ਜਦੋਂ ਉਹਨੂੰ ਮੰਗ ਕੇ ਦੱਸ ਦਿੰਦੇ ਆ, ਜਦ ਅਸੀਂ ਉਹਦਾ ਟਾਈਮ ਸਾਰਿਆ, ਉਹ ਨਾ ਸਾਰੂ ਸਾਡਾ।
ਏਦਾਂ ਕਰ, ਉਹ ਤੋਂ ਮੰਗ ਕੇ ਜਿਹਨਾਂ ਦੇ ਲੈਣ ਵਾਲੇ, ਲੈਣ ਦੇਣ ਵਾਲੇ ਹੈਗੇ, ਦੇ ਕੇ ਮੱਥਾ ਟੇਕ ਉਹਨਾਂ ਨੂੰ। ਮੁੜ ਕੇ ਆ ਕਾਂਡੀ ਪੇਸੀ ਚੱਕ ਲਾ ਤੇ ਦਿਹਾੜੀਆਂ ਆਪ ਲੱਗ ਜਾ।
ਲੈ, ਹੁਣ ਮੈਂ ਠੇਕੇਦਾਰੀ ਛੱਡ ਕੇ ਜਾਣੀ, ਹੁਣ ਮੈਂ ਫੇਰ ਦਿਹਾੜੀਆਂ ਕਰਨ ਲੱਗ ਪਵਾਂ।
ਏਦਾਂ ਹੀ ਕਰਨਾ ਪੈਣਾ ਫਿਰ।
ਹੁਣ ਠੇਕੇਦਾਰੀ ਕਰਦਾ ਕਰਦਾ ਦਿਹਾੜੀਆਂ, ਲੋਕਾਂ ਦੇ ਤੋਂ ਗੱਲਾਂ ਸੁਣਾਂ ਮੈਂ। ਹੁਣ ਸਵੇਰੇ ਸਵੇਰੇ ਹੋਰ ਕੋਈ ਗੱਲ ਹੀ ਛੱਡ ਦੇ ਸਾਰਾ ਕੁਝ।
ਠੇਕੇਦਾਰੀ ਕਰਦੇ ਨੇ ਗੱਡੀ ਵੇਚਤੀ, ਮਕਾਨ ਵੇਚਤਾ, ਹੁਣ ਸਕੂਟਰੀ ਜੋਗਾ ਰਹਿ ਜਾ, ਇਹ ਵੀ ਵੇਚ ਦੇਣੀ ਆ ਠੇਕੇਦਾਰੀ ਤੇਰੀ ਨੇ।
ਉਹ ਚੱਲ ਤੂੰ ਮੈਂ
ਆਦਤਾਂ ਸੁਧਾਰ ਲਾ ਆਪਣੀਆਂ, ਲੇਬਰ ਨੂੰ ਦੇ ਦੇ ਪੈਸੇ ਟਾਈਮ ਨਾਲ।
ਐਵੇਂ ਸਵੇਰੇ ਸਵੇਰੇ।
ਆ ਦੇਖ ਲਾ, ਹੱਥ ਕੰਬਦੇ ਆ। ਸ਼ਟਰਿੰਗ ਵਾਲਾ ਵੀ ਆਇਆ ਸੀਗਾ, ਉਹ ਸੰਧੂ ਜਿਹੜਾ ਨਕਸ਼ਿਆਂ ਵਾਲਾ, ਸੰਧੂ ਸੰਧੂ ਕਰਕੇ ਕਹਿੰਦਾ ਮੈਂ ਆਇਆ ਵਾਂ।
ਹਾਂ।
ਵੀ ਉਹਨੇ ਕੰਮ ਦਵਾਇਆ ਉੱਥੇ, ਨਾ ਤੂੰ ਲੇਬਰ ਲੈ ਕੇ ਜਾਂਦਾ ਏ ਤੇ ਨਾ ਕੁਛ ਹੋਰ।
ਯਾਰ ਹੁਣ ਲੇਬਰ ਮਿਲਦੀ ਨਹੀਂ, ਕੀ ਕਰੀਏ? ਲੇਬਰ ਦੀਆਂ ਮਿੰਨਤਾਂ ਕਰਦੇ ਆ ਰੋਜ਼।
ਲੇਬਰ ਤਾਂ ਤਾਂ ਮਿਲੂਗੀ, ਟਾਈਮ ਨਾਲ ਉਹਨਾਂ ਨੂੰ ਪੈਸੇ ਦੇਣਗੇ, ਪੈਸੇ ਵੀ ਮਿਲਣੇ ਚਾਹੀਦੇ ਉਹਨਾਂ ਨੂੰ।
ਪੈਸੇ ਹੁਣ ਸੰਧੂ ਨੂੰ ਮੈਂ ਕਹੂੰਗਾ ਵੀ ਐਡਵਾਂਸ ਦਵਾ ਦੇ ਥੋੜਾ ਜਿਹਾ।
ਆ ਦੇਖ, ਤੂੰ ਤਾਂ ਸਵੇਰੇ ਸਵੇਰੇ ਨਿਕਲ ਜਾਨਾ, ਅੱਧੀ ਰਾਤ ਤਾਈਂ ਦਾਰੂ ਪੀ ਕੇ ਵੜਦਾ ਏ। ਮੈਂ ਜਿੰਦੇ ਕੁੰਡੇ ਲਾ ਕੇ ਕਿੱਥੇ ਦੱਸ ਚੱਲ ਜਾਵਾਂ? ਹੁਣ ਮੈਂ ਕਹਿੰਨੀ ਆ ਰਿਸ਼ਤੇਦਾਰੀ 'ਚ ਬਣੀ ਰਵੇ, ਲੋਕਾਂ 'ਚ ਤਾਂ ਤੂੰ ਹੋਏ ਹੋਏ ਕਰਾਈ ਹੋਈ ਆ, ਸਭ ਨੂੰ ਪਤਾ ਹੀ ਆ ਤੇਰੀਆਂ ਕਰਤੂਤਾਂ ਦਾ। ਆਉਂਦੇ ਆ, ਦਰਵਾਜ਼ਾ ਖੜਕਾਉਂਦੇ ਆ, ਮੈਂ ਜਿੰਦੇ ਕੁੰਡੇ ਲਾ ਕੇ ਦੱਸ ਕਿੱਧਰ ਨੂੰ ਨਿਕਲ ਜਾਵਾਂ?
ਪਤਾ ਨਹੀਂ ਕਿਹੜੀ ਮਾੜੀ ਨੀਤ ਵਾਲੇ ਦੇ ਪੈਸੇ ਆ ਗਏ।
ਮੰਨ ਲਾ, ਮੰਨ ਲਾ ਮੇਰਾ ਕਹਿਣਾ, ਕਿਸੇ ਤੋਂ ਫੜ ਫੁੜ ਕੇ ਪੈਸੇ ਦੇ ਦੇ ਉਹਨਾਂ ਦੇ, ਵਾਪਸ ਕਰ ਦੇ ਤੇ ਦਿਹਾੜੀਆਂ ਕਰਨ ਲੱਗ ਜਾ ਆਪ ਵੀ, ਚੰਗਾ ਰਹੇਗਾ।
ਹੁਣ
ਹੱਕ ਸੱਚ ਦੀ ਕਮਾਈ ਫਲਦੀ ਹੁੰਦੀ ਆ।
ਚਲੋ ਮੈਂ
ਕਿਸੇ ਦੀ ਮਿਹਨਤ ਨਹੀਂ ਮਾਰੀ ਦੀ ਹੁੰਦੀ ਹੈਗੀ।
ਤੂੰ ਹੁਣ ਸਵੇਰੇ ਸਵੇਰੇ ਰੌਲਾ ਪਾਉਣ ਬਹਿ ਗਈ ਆ। ਹਾਂ।
ਜਾ ਜਾ, ਕੋਈ ਚੱਜ ਦਾ ਕੰਮ ਕਰੀਂ। ਦੱਸ ਹੁਣ ਕਿੱਦਾਂ ਮੱਲਕ ਮੱਲਕ ਤੁਰਦਾ ਵਾ, ਲੁਕਦਾ ਫਿਰਦਾ ਐ। ਉਹ ਮਿਸਤਰੀ ਕਹਿੰਦਾ ਸੀਗਾ, ਮੈਂ ਜਦੋਂ ਦਿਹਾੜੀ ਮੰਗੀ ਤਾਂ ਮੈਨੂੰ ਕਹਿੰਦਾ ਸਰੀਆ ਚੋਰੀ ਦਾ ਇਲਜ਼ਾਮ ਲਾ ਦਿੱਤਾ ਮੇਰੇ ਤੇ। ਹੰਕਾਰਿਆ ਫਿਰਦਾ ਸੀਗਾ, ਹੁਣ ਦੇਖ ਲਾ ਕੀ ਹਾਲ ਬਣਾਇਆ ਹੋਇਆ ਵਾ। ਹੱਕ ਸੱਚ ਦੀ ਕਮਾਈ ਫਲਦੀ ਹੁੰਦੀ ਆ, ਠੱਗੀਆਂ ਠੋਰੀਆਂ ਕਰਕੇ ਨਹੀਂ ਪੈਸੇ ਫਲਦੇ, ਘਰ ਚੱਲਦੇ।
ਜੇ ਸ਼ਟਰਿੰਗ ਵਾਲਾ ਆਇਆ, ਉਹਨੂੰ ਕਹਿ ਦੇ, ਤੂੰ ਕਹਿ ਤੇਰੇ ਪੈਸੇ ਨਹੀਂ ਮਰਦੇ, ਦੇ ਦਾਂਗੇ।
ਉਹ ਮੈਂ ਕੀ ਕਹਿਣਾ ਉਹਨੂੰ? ਦੇਖ, ਮੇਰੇ ਕੋਲ ਤਾਂ ਜਿਹੜੇ ਚਾਰ ਪੈਸੇ ਬੈਂਕ 'ਚ ਸੀਗੇ ਨਾ, ਉਹ ਵੀ ਮੈਂ ਤਾਂ ਕਢਾ ਕਢਾ ਕੇ ਤੈਨੂੰ ਦੇ ਦਿੱਤੇ, ਉਹ ਵੀ ਤੂੰ ਸ਼ਰਾਬਾਂ 'ਚ ਹੀ ਉਜਾੜ ਦਿੱਤੇ ਆ। ਮੈਂ ਨਹੀਂ ਹੁਣ ਤੇਰੀ ਗਾਰੰਟੀ ਲੈਣੀ ਹੈਗੀ। ਲੋਕਾਂ ਨੇ ਤਾਂ ਮੈਨੂੰ ਹੀ ਕਹਿਣਾ ਫਿਰ ਵੀ ਤੁਸੀਂ ਕਿਹਾ ਸੀਗਾ।
ਚੱਲ ਕੋਈ ਨਹੀਂ, ਦੇਖ ਲੈਂਦੇ।
ਜਾ, ਜਾ ਕੇ ਕੰਮ ਕਰ ਲੈ ਕੋਈ, ਜਾ ਕੋਈ ਹੀਲਾ ਪੱਤਾ ਕਰ ਲੈ ਪੈਸੇ ਦੇਣ ਦਾ। ਮੇਰੇ ਤਾਂ ਕੰਨ ਵੀ ਸੁੰਨੇ ਹੋ ਗਏ, ਕੰਨਾਂ ਦੀਆਂ ਵਾਲੀਆਂ ਵੀ ਮੈਂ ਤਾਂ ਵੇਚ ਛੱਡੀਆਂ ਤੈਨੂੰ ਦੇ ਕੇ।
ਭਾਈਆ, ਇੱਕ ਮਿੰਟ ਗੱਲ ਸੁਣੀਂ।
8, 11।
ਹੋਰ ਭਾਈਆ ਕਿੱਦਾਂ?
ਠੀਕ ਹੈ ਜੀ।
ਹੋਰ ਵਧੀਆ?
ਹਾਂ, ਹਾਂ ਜੀ, ਠੀਕ ਆ।
ਉਹ ਮੈਂ ਕਿਹਾ ਕੰਮ ਤੇ ਨਹੀਂ ਆਉਂਦੇ, ਕੀ ਗੱਲ?
ਨਹੀਂ ਜੀ, ਅਸੀਂ ਨਹੀਂ ਕੰਮ ਕਰਨਾ ਤੁਹਾਡੇ ਨਾਲ। ਪਿਛਲੇ ਪੈਸੇ ਤੁਸੀਂ ਦਿੰਦੇ ਨਹੀਂ, ਗਾਹਾਂ ਸਾਨੂੰ ਕੰਮ ਨੂੰ ਫੇਰ ਕਹੀ ਜਾ।
ਉਹ ਭਾਈਆ, ਆਪਾਂ ਦੁਬਾਰਾ ਕੰਮ ਸ਼ੁਰੂ ਕਰ ਲਿਆ।
ਨਹੀਂ, ਨਹੀਂ, ਤੇਰੇ ਮਗਰ ਤਾਂ ਘੁੰਮਦੇ ਬਹੁਤ ਆ। ਕੰਮ ਦੇ ਨਾਲ ਕੀ ਕਰੀਏ? ਸ਼ਟਰਿੰਗ ਵਾਲੇ, ਹੋਰ ਪਲੰਬਰ, ਜਿਹੜਾ ਦੇਖਦਾ ਉਹ ਤੇਰੇ ਮਗਰ ਘੁੰਮਦਾ, ਤੇ ਅਸੀਂ ਭੁੱਖੇ ਥੋੜ੍ਹੋ ਮਰਨਾ।
ਉਹ ਭਾਈਆ, ਕੋਈ ਨਹੀਂ, ਆਪਾਂ ਇੱਥੇ ਨਵਾਂ
ਨਹੀਂ, ਨਹੀਂ, ਹਾਂ, ਅਸੀਂ ਕਰਨਾ ਹੀ ਨਹੀਂ ਕੰਮ। ਹਾਂ, ਪਿਛਲੇ ਪਹਿਲਾਂ ਦੇਈਂ, ਫੇਰ ਕਿਤੇ ਦੇਖਾਂਗੇ, ਜੇ ਦਿਲ ਕੀਤਾ ਕਰਾਂਗੇ, ਨਹੀਂ ਤਾਂ ਨਾ।
ਕਰਨਾ ਕੰਮ ਆਪਾਂ ਇੱਥੇ ਆ ਦੇ।
ਇਹਦਾ ਮਾਲਕ ਕੌਣ ਆ?
ਮਾਲਕ ਭਾਈਆ ਇੱਥੇ ਆਪਣੇ ਨਾਲ ਦੇ ਪਿੰਡ ਦੇ ਹੀ ਆ।
ਨਾਲ ਦੇ ਪਿੰਡ ਦੇ ਮਾਲਕ ਤੈਨੂੰ ਕਿੱਦਾਂ ਦੇ ਦੂ ਕੰਮ?
ਉਹ ਨਹੀਂ ਭਾਈਆ, ਆਪਾਂ ਨੂੰ ਕੰਮ ਮਿਲ ਗਿਆ।
ਹਾਂ, ਹਾਂ, ਇਹ ਨਹੀਂ ਮਿਲਣਾ ਮੁਲਣਾ ਕੰਮ। ਪੈਸੇ ਪਿਛਲੇ ਕਿਸੇ ਦੇ ਦਊਂਗਾ ਤਾਂ ਦੇਈਂ, ਲੇਬਰ ਤਾਂ ਤੈਨੂੰ ਨਾਂ ਸੁਣ ਕੇ ਨਾ ਆਉਂਦੀ। ਲੇਬਰ ਲੂਬਰ ਨਹੀਂ ਆਉਣੀ ਇੱਥੇ। ਮੈਂ ਤਾਂ ਮਾਲਕ ਨੂੰ ਵੀ ਕਹਿਣਾ ਵੀ ਤੂੰ ਇਹਨੂੰ ਫਸੀ ਨਾ। ਮੈਂ ਨਹੀਂ ਲਾਗੇ ਤੇਰੇ ਲੱਗਣ ਦੇਣਾ ਕਿਸੇ ਨੂੰ ਵੀ।
ਚੱਲ ਭਾਈਆ ਜੀ, ਨਹੀਂ ਮਰਜ਼ੀ ਆ।
ਚੰਗਾ ਜੀ। ਨਾ ਜੀ ਨਾ, ਅਸੀਂ ਨਹੀਂ ਕਰਨਾ ਕੰਮ। ਹਾਂ।
ਚਲੋ।
ਚੰਗਾ, ਜਾ, ਟਾਈਮ ਨਾਲ ਪਹੁੰਚ, ਕੋਈ ਹੋਰ ਦੇਖ ਦੁਬਾਰਾ। ਹੁਣ ਗੱਡੀ ਬਹਿ ਕੇ ਆ ਵੀ ਵਿਕ ਜਾਣੀ ਆ ਸਕੂਟਰੀ ਰਹੀ। ਤੈਨੂੰ ਨਹੀਂ ਕਿਸੇ ਨੇ ਕੰਮ ਦੇਣਾ, ਨਾ ਕਿਸੇ ਨੇ ਦੇਣਾ ਜਾਣਾ। ਹਾਂ, ਸਾਡੇ ਕੋਲ ਨਾ ਆਈਂ।
ਆ ਗਏ ਤੁਸੀਂ?
ਹੋਰ, ਆ ਗਿਆ।
ਉਹ ਮੇਰੀ ਗੱਲ ਸੁਣੋ, ਵੀਰਾ ਆਇਆ ਸੀਗਾ ਤੁਹਾਨੂੰ ਦੇਖਣ। ਮੈਂ ਤਾਂ ਮੋੜ ਦਿੱਤਾ ਗੇਟ ਚੋਂ ਹੀ। ਮੈਂ ਕਿਹਾ ਹੈ ਨਹੀਂ ਗਾ ਉਹ ਘਰੇ। ਮੈਨੂੰ ਕੀ ਪਤਾ।
ਤੋੜ ਤੋੜ ਲੱਗੀ ਹੋਣੀ ਆ। ਦੱਸ ਹੁਣ ਮੈਂ ਕਿੱਥੋਂ ਪਿਲਾਈ ਜਾਵਾਂ? ਕਿਤੇ ਸਸਤੀ ਆ?
ਨਹੀਂ, ਆ ਦੇਖ, ਰੱਬ ਦੇ ਵਾਸਤੇ ਉਹਦਾ ਨੰਗ ਦਾ ਹੁਣ ਛੱਡ ਖਹਿੜਾ ਤੂੰ।
ਲੈ।
ਅੱਛਾ।
ਉਹ ਮੈਂ ਤਾਂ ਅੱਗੇ ਉਹਨੂੰ ਵੇਖ ਕੇ ਪਰੇ ਨੂੰ ਹੋ ਜਾਂਦਾ ਹੁੰਦਾ ਵੀ ਕਿਤੇ ਮੱਥੇ ਨਾ ਲੱਗ ਜਾਵੇ।
ਆਹੋ, ਉਹਦੀਆਂ ਤਾਂ ਹੁਣ ਗੱਡੀਆਂ ਗੁੱਡੀਆਂ ਸਾਰਾ ਕੁਛ ਵਿਕ ਗਿਆ ਆ, ਹੁਣ ਤੇਰੀ ਨਾ ਕਿਤੇ ਸਕੂਟਰੀ ਵੇਚ ਦੇਵੇ।
ਨਾ ਨਾ, ਛੱਡ ਖਹਿੜਾ, ਆਪਾਂ ਕੀ ਲੈਣਾ ਹੁਣ ਉਹਤੋਂ?
ਹੋਰ ਕੀ, ਕਿੱਥੋਂ ਪਲਾਈ ਜਾਣੀ ਆ ਹੁਣ ਤੂੰ ਵੀ ਉਹਨੂੰ, ਤੂੰ ਵੀ ਛੱਡ ਆਰਾਮ ਨਾਲ ਖਹਿੜਾ ਉਹਦਾ।
ਔਖਾ ਆ। ਚੱਲ ਏਦਾਂ ਕਰ, ਪਾਣੀ ਪੂਣੀ ਲਿਆ, ਉਹਦੀਆਂ ਗੱਲਾਂ ਨਾ ਛੇੜ, ਛੱਡ ਪਰੇ, ਫੇਰ ਤੂੰ ਗੱਲਾਂ ਛੇੜ ਕੇ ਬਹਿ ਗਈ।
ਚਲ ਠੀਕ।
ਨਾਲੇ ਗੇਟ ਭੇੜ ਦੇ।
ਹੈਂ, ਇਹ ਵੀਰਾ ਫੇਰ ਤੁਰਿਆ ਆਂਦਾ ਆ। ਇਹ ਕਾਹਤੇ ਆਂਦਾ ਹੁਣ? ਮੈਂ ਇਹਨੂੰ ਜਾ ਕੇ ਦੱਸਦੀ ਆ। ਇਹ ਗੱਲ ਸੁਣੋ ਮੇਰੀ, ਉਹ ਤਾਂ ਫੇਰ ਤੁਰਿਆ ਆਂਦਾ ਆ।
ਅੱਛਾ, ਬਾਹਰੋਂ ਮੋੜ ਦੇ, ਬਾਹਰੋਂ, ਬਾਹਰੋਂ ਮੋੜ ਦੇ, ਬਾਹਰੋਂ, ਬਾਹਰੋਂ ਮੋੜ ਦੇ, ਬਾਹਰੋਂ ਮੋੜ ਦੇ ਉਹਨੂੰ।
ਬਿੱਟੂ ਭਾਜੀ, ਬਿੱਟੂ ਭਾਜੀ, ਬਿੱਟੂ ਭਾਜੀ।
ਹਾਂਜੀ।
ਹੈਗੇ ਭਾਜੀ ਹੁਣੀ?
ਨਹੀਂ, ਹੈ ਨਹੀਂ ਗੇ ਉਹ ਘਰੇ।
ਮੈਂ ਤਾਂ ਹੁਣ ਦੇਖਿਆ ਵੜਦਾ ਅੰਦਰ।
ਨਹੀਂ, ਤੁਹਾਨੂੰ ਭੁਲੇਖਾ ਲੱਗਾ ਹੋਣਾ ਆ। ਉਹ ਤਾਂ ਬਹੁਤ ਲੇਟ ਆਉਂਦੇ ਆ, ਰਾਤ ਨੂੰ 9-10 ਵਜੇ ਕਿਤੇ ਜਾ ਕੇ ਆਉਂਦੇ ਆ ਉਹ। ਅੱਛਾ, ਫੇਰ ਆਇਓ ਤੁਸੀਂ।
ਭੈਣ ਜੀ, ਜਦੋਂ ਆਇਆ ਨਾ, ਦੱਸਿਓ ਵੀਰਾ ਆਇਆ।
ਹਾਂਜੀ। ਠੀਕ ਆ, ਠੀਕ ਆ, ਕੋਈ ਨਹੀਂ, ਮੈਂ ਦੱਸ ਦੂੰਗੀ।
ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਭੱਜ ਕੇ ਅੰਦਰ ਵੜ ਗਏ, ਮੱਥੇ ਵੀ ਲੱਗ ਕੇ ਰਾਜੀ ਨਹੀਂ, ਸਭ ਚੱਲਦੀਆਂ ਦੇ ਹੀ ਆ।
ਉਹ ਆਜੋ, ਆਜੋ, ਕਿੱਥੇ ਲੁਕ ਗਏ? ਆਜੋ, ਮੋੜ ਆਂਦਾ ਉਹਨੂੰ ਮੈਂ। ਮੈਂ ਤਾਂ ਉਹਨੂੰ ਕਹਿਤਾ, ਹੋਰ ਗੇਟ ਚੋਂ ਹੀ ਮੋੜ ਆਂਦਾ ਉਹਨੂੰ ਮੈਂ।
ਵਧੀਆ ਕੀਤਾ, ਵਧੀਆ ਕੀਤਾ, ਚੱਲ ਗਿਆ ਹੋਰ।
ਹੋਰ ਗੇਟ ਭੇੜਿਆ।
ਨਹੀਂ ਤਾਂ ਇਹਨੇ ਤਾਂ ਕੰਨ ਖਾ ਲੈਣੇ ਸੀਗੇ, ਕਹਿਣਾ ਪਿਲਾ, ਪਿਲਾ ਮੈਨੂੰ। ਲੈ, ਸਸਤੀ ਆ ਜਿਹੜੀ ਇਹਨੂੰ ਪਿਲਾ ਦਈਏ।
ਹੋਰ ਕੀ।
ਹਾਂ।
ਆ ਬਿੱਟੂ, ਤੇਰਾ ਠੇਕੇਦਾਰ ਜਾਂਦਾ, ਮਿੱਤਰ ਤੇਰਾ ਵੀਰਾ।
ਹੈਂ?
ਆਹੋ, ਲੰਘ ਗਿਆ।
ਉਹ ਜਾਣ ਦੇ ਪਰੇ, ਜਾਣ ਦੇ ਠੇਕੇਦਾਰ ਉੱਥੇ।
ਮੇਰੀ ਗੱਲ ਸੁਣ, ਉਹ ਠੇਕੇਦਾਰ ਤੂੰ ਵੀ ਪੀਂਦਾ ਰਹਿੰਦਾ ਅੱਗੇ।
ਲੈ ਹਾਂ, ਪੀਂਦਾ ਰਹਿੰਦਾ। ਜਿੰਨਾ ਚਿਰ ਰਾਜੀ ਮੈਂ ਪੀਤੀ ਨਾ, 500 ਦੀ ਪੀਤੀ ਤਾਂ 250 ਨੂੰ ਕੋਲੋਂ ਦਿੱਤਾ।
ਬਿੱਟੂ, ਹੁਣ ਤਾਂ ਤੇਰੀ ਪੀਤੀ ਦੇਖੀ ਨਹੀਂ।
ਉਹ ਨਹੀਂ, ਪੀਂਦੇ ਹੀ ਆ, ਹੁਣ ਵੀ ਘੱਟ ਪੀ ਲਈਦੀ ਆ
ਹੁਣ ਤੇਰੇ 250 ਮੁੱਕ ਗਏ।
ਉਹ ਛੱਡ ਯਾਰ, ਕਿਹੜੀਆਂ ਗੱਲਾਂ ਕਰਦਾ। ਜਿੱਥੋਂ ਇਹ ਤੁਰਿਆ ਸੀ ਨਾ, ਉੱਥੇ ਹੀ ਅੜ ਗਿਆ।
ਹਾਂ।
ਦਿਹਾੜੀ ਤੋਂ ਤੁਰਿਆ ਸੀਗਾ, ਮਜ਼ਦੂਰੀ ਤੋਂ।
ਠੇਕੇਦਾਰੀ ਬੜੀ ਕੀਤੀ।
ਠੇਕੇਦਾਰੀ ਛੱਡ ਕੇ ਹੁਣ ਫੇਰ ਮਜ਼ਦੂਰੀ ਤੇ।
ਲੈ, ਮੈਨੂੰ ਲੱਗਦਾ ਜੀ ਗੱਡੀ ਵੇਚਤੀ ਲੱਗਦੀ ਆ।
ਮੈਨੂੰ ਤਾਂ ਲੱਗਦਾ ਸਾਈਕਲ ਵੀ ਵੇਚ ਦੇਣਾ ਇਹਨੇ।
ਇੰਨੀ ਛੇਤੀ?
ਹੋਰ, ਹੋਰ।
ਆ ਲੇਬਰ ਦੇ ਪੈਸੇ ਖਾਦੇ ਨਿਕਲ ਗਏ ਹੈਂ।
ਉਹ ਰਾਜੀ ਲੇਬਰ ਦੇ ਇੱਕ, ਸੀਮੈਂਟ ਦੇ ਕੋਲੋਂ ਕਮਿਸ਼ਨ ਇਹਦੀ, ਸਰੀਏ ਵਾਲੇ ਤੋਂ ਕਮਿਸ਼ਨ ਇਹਦੀ, ਸ਼ਟਰਿੰਗ ਵਾਲੇ ਤੋਂ ਕਮਿਸ਼ਨ ਇਹਦੀ।
ਖਾਣ ਤੇ ਰਹਿ ਗਏ।
ਮੈਂ ਕਿਹਾ ਛੱਡਿਆ ਕੋਈ ਨਹੀਂ ਇਹਨੇ। ਇਹਨੇ ਤਾਂ ਨਕਸ਼ੇ ਵਾਲੇ ਤੋਂ ਵੀ ਨਹੀਂ ਛੱਡੇ, ਉਹ ਤੋਂ ਵੀ ਲੈ ਲੈ।
ਚਲ ਆ ਲੈ ਬਈ ਦੇਖ ਲਾ, ਰਵੀ ਚੱਲ ਗਿਆ ਖਾਣ ਕੁੱਤੇ।
ਸੁਣਦੇ ਹੁੰਦੇ ਸੀਗੇ, ਦੇਖ ਵੀ ਲਏ।
ਹਾਂ।
ਲੱਡੂ ਮੁੱਕ ਗਏ, ਯਾਰਾਨੇ ਟੁੱਟ ਗਏ।
ਯਾਰ, ਮਿਸਤਰੀ ਨੂੰ ਦੇਖਦੇ ਆ, ਮਿਸਤਰੀ ਆਇਆ ਨਹੀਂ।
ਹਾਂਜੀ, ਹਾਂਜੀ।
ਮਿਸਤਰੀ ਆ ਜਾ, ਆ ਜਾ, ਇੱਥੋਂ ਦੀ ਆ ਜਾ। ਸਵੇਰ ਦਾ ਉਡੀਕਦਾ ਤੈਨੂੰ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੱਜਣ ਸਿੰਘ ਤੁਸੀਂ?
ਹਾਂਜੀ, ਹਾਂਜੀ।
ਮੈਂ ਪਿੱਛੇ ਕਾਲਾ ਕਾਲਾ ਪੁੱਛਦਾ ਰਿਹਾ।
ਹਾਂਜੀ।
ਉਹ ਕਹਿੰਦੇ ਗੱਜਣ ਸਿੰਘ ਕਾਲਾ ਉਹਨੂੰ ਕਹਿੰਦੇ ਆ।
ਨਹੀਂ, ਅਸੀਂ ਤਾਂ ਸਵੇਰ ਦੇ ਉਡੀਕਦੇ ਤੁਹਾਨੂੰ।
ਉਹ ਬਸ ਤੁਹਾਨੂੰ ਪਤਾ, ਲੇਟ ਹੋ ਜਾਂਦਾ ਥੋੜਾ।
ਨਹੀਂ, ਲੇਟ ਤਾਂ ਹੋ ਜਾਂਦੇ ਆ, ਟਾਈਮ ਨਾਲ ਥੋੜਾ ਕੰਮ ਤੇ ਆ ਜਾਇਆ ਕਰੋ ਨਾ।
ਕੋਈ ਨਹੀਂ, ਕੋਈ ਨਹੀਂ।
ਥੋੜਾ ਕੰਮ ਆ ਕਰਾਉਣ ਵਾਲਾ।
ਕੰਮ ਕਰਨਾ ਕੀ ਆ, ਸਮਝਾ ਦਿਓ ਮੈਨੂੰ। ਆਹ ਕਰਨੀ ਤਿਆਰੀ ਹੈ ਜੀ?
ਹਾਂਜੀ, ਹਾਂਜੀ, ਆਹ ਕੰਧ ਹੀ ਕਰਨੀ ਹੈ ਮਿਸਤਰੀ।
ਠੀਕ ਹੈ ਜੀ, ਹੋ ਜਾਂਦੀ ਹੈ। ਕਰ ਦਿੰਦੇ ਆ।
ਕਿੰਨੀ ਦਿਹਾੜੀ ਚੱਲਦੀ ਜੀ ਤੁਹਾਡੀ?
ਦਿਹਾੜੀ ਅੱਜ ਕੱਲ੍ਹ 700 ਰੁਪਏ ਜੀ।
ਨਹੀਂ, ਨਹੀਂ, 450 ਲੈ ਲਿਓ।
ਭਾਜੀ, ਥੋੜਾ ਆ ਸਾਡੇ।
ਉਹ ਕੰਮ 2-3 ਦਿਨ ਦਾ ਹੈਗਾ ਆ, 450 ਲੈ ਲਿਓ।
ਚਲੋ ਭਾਜੀ, ਕੋਈ ਨਹੀਂ।
ਚਲੋ ਕਰ ਦੋ ਫੇਰ ਇਹਦੀ ਤਿਆਰੀ ਕਰ।
ਕਰਦਾ ਮੈਂ ਤੇ ਹੈ ਤਾਂ ਨਹੀਂ ਹੈ ਜੀ। ਚਲੋ ਕੋਈ ਨਹੀਂ ਭਾਜੀ।
ਨਹੀਂ, ਨਹੀਂ, 2 ਤੇ 4 ਦਿਨ ਤੇ ਲੱਗ ਜਾਣੇ ਆ, 450 ਲੈ ਲਿਓ।
ਚਲੋ ਭਾਜੀ, ਕੋਈ ਨਹੀਂ, ਕਰ ਦਿੰਦੇ ਆ।
ਕਰ ਦੋ ਤਿਆਰੀ, ਇਹਦੀ ਤਿਆਰੀ। ਤੁਸੀਂ ਜਦ ਤੱਕ ਏਦਾਂ ਕਰੋ, ਜਦ ਤੱਕ ਪਾਣੀ ਪੂਣੀ ਲਾ ਲਓ, ਮਜ਼ਦੂਰ ਕਿਹਾ ਸੀ, ਤੁਸੀਂ ਅੱਜ ਹੀ ਲੇਟ ਹੋ ਗਏ, ਉਹ ਅੰਦਰ ਕਿਤੇ ਕੰਮ ਕਰਦਾ, ਉਹਨੂੰ ਲੈ ਆਉਣੇ।
ਚਲੋ ਕੋਈ ਨਹੀਂ ਭਾਜੀ, ਆਪਾਂ ਵੀ ਮਜ਼ਦੂਰ ਹੀ
ਆ। ਲਾਓ, ਪਾਣੀ ਲਾਓ ਜਦ ਤਾਈਂ।
ਵਾਹਿਗੁਰੂ, ਵਾਹਿਗੁਰੂ।
ਜੀ, ਇਹ ਪਾਣੀ ਮਾਰ ਕੇ ਫੇਰ ਅੰਦਰੋਂ ਭਰ ਲਿਆਓ ਬਾਲਟੀ।
ਠੀਕ ਆ ਜੀ।
ਅੰਦਰ ਟੂਟੀ ਲੱਗੀ ਹੋਈ ਹੈ।
ਕੋਈ ਨਹੀਂ। ਕਿੱਦਾਂ, ਮਜ਼ਦੂਰ ਆਏ ਨਹੀਂ ਜੀ ਅਜੇ?
ਉਹ ਜਦ ਤੇ ਯਾਰ ਕਿਹੜੀ ਗੱਲ ਹੈ, ਤੂੰ ਦੋ ਬੱਠਲ ਸਿੱਟ ਕੇ ਜਦ ਤੇ ਮਸਾਲਾ ਰਲਾ ਲਾ, ਆ ਜਾਣਾ ਮਜ਼ਦੂਰ ਨੇ।
ਚਲੋ ਮੈਂ ਰੇਤਾ ਇੱਧਰ ਪਿਆ।
ਹਾਂ, ਇੱਧਰ ਪਿਆ ਰੇਤਾ, ਜਦ ਤੇ ਭਰ ਕੇ ਤੂੰ।
ਰੇਤਾ ਸਿੱਟ ਦੂੰ।
ਲੱਗਦਾ ਤਾਂ ਭਾਜੀ ਆ, ਵੀਰਾ ਠੇਕੇਦਾਰ, ਦੇਖਦੇ ਆ ਜਾ ਕੇ, ਰੇਤਾ ਸਿੱਟਣ ਲੱਗਾ।
ਥੱਕ ਗਿਆ, ਬੈਠ ਗਿਆ ਯਾਰ।
ਉਹ ਭਾਜੀ, ਆਪਾਂ ਮਜ਼ਦੂਰ ਵਾਲਾ ਕਦੀ ਕੰਮ ਨਹੀਂ ਨਾ ਕੀਤਾ, ਹੁਣ ਕੀ ਕਰੀਏ?
ਆਹੋ, ਮੈਂ ਕਿਹਾ
ਮੈਂ ਹੌਲੀ ਜਾਣ, ਤੁਹਾਡਾ ਮਕਾਨ ਕਰ।
ਆਹੋ, ਨਾ ਜਾਣਾ, ਛੇਤੀ ਆ ਰਲਾ ਲਾ।
ਲੱਗਦਾ ਤਾਂ ਭਾਜੀ ਆ, ਚਲੋ ਦੇਖਦੇ ਆ ਪੁੱਛ ਕੇ। ਮੈਨੂੰ ਲੱਗਦਾ ਲੇਬਰ ਵਾਲਾ ਹੈ ਨਹੀਂ ਭਾਜੀ ਕੋਲ। ਕਿੱਦਾਂ ਭਾਜੀ?
ਨਾ, ਹੋਰ ਕਿੱਦਾਂ ਹਾਲ ਹੈ?
ਹਾਂਜੀ, ਠੀਕ ਹੈ ਭਾਜੀ। ਹੋਰ ਕਿੱਦਾਂ ਭਾਜੀ ਸਿਹਤਾਂ?
ਹਾਂ, ਠੀਕ ਹੈ।
ਹੋਰ ਕੰਮ ਕਾਰ ਕਿੱਦਾਂ ਭਾਜੀ?
ਕੰਮ ਕਾਰ ਯਾਰ, ਜਿੱਧਰ ਤੁਸੀਂ ਚਲੇ ਗਏ, ਉੱਧਰ ਹੀ ਕੰਮ ਚੱਲ ਗਿਆ, ਕੰਮ ਕਿੱਥੇ ਹੁਣ?
ਮੈਂ ਤਾਂ ਭਾਜੀ ਤੁਹਾਡੇ ਆਸਰੇ, ਬਹੁਤ ਕੰਮ ਆ ਆਪਾਂ ਕੋਲ। ਮੇਰੇ ਕੋਲ ਕੰਮ ਆ ਭਾਜੀ, ਬਥੇਰਾ ਕੰਮ ਆ ਭਾਜੀ, ਬਹੁਤ ਆ। ਦੋ ਦੋ ਬੰਦੇ ਆਪਾਂ ਕੋਲ ਦਿਹਾੜੀ ਤੇ ਆਪਾਂ ਰੱਖੇ ਹੋਏ ਆ। ਅੱਛਾ। ਮਿਸਤਰੀ।
ਆਹੀ ਕੰਮ ਕਰਦਾ ਰਾਜ ਮਿਸਤਰੀ ਆ?
ਹਾਂਜੀ, ਹਾਂਜੀ, ਤੁਹਾਡੇ ਕੋਲੋਂ ਸਿੱਖਿਆ ਸੀ ਭਾਜੀ ਮੈਂ, ਤੁਹਾਡੇ ਤੋਂ ਇੱਟ ਲਾਣੀ ਸਿੱਖੀ ਸੀ। ਤੁਹਾਡੀ ਕਿਰਪਾ ਨਾਲ ਬਹੁਤ ਕੰਮ ਆ ਆਪਾਂ ਕੋਲ।
ਠੀਕ ਆ, ਮਿਸਤਰੀ ਇੱਕ ਵਾਰੀ ਆਏ ਨਹੀਂ, ਮੈਂ ਹੀ ਤੈਨੂੰ ਦੱਸਿਆ ਵੀ ਇੱਟਾਂ ਦਾ ਕਿੰਨਾ, ਹਾਂ।
ਹਾਂਜੀ, ਹਾਂਜੀ, ਤੁਹਾਡੇ ਕੋਲੋਂ ਸਿੱਖਿਆ ਭਾਜੀ ਕੰਮ ਮੈਂ ਮਿਸਤਰੀ ਦਾ।
ਠੀਕ ਹੈ।
ਮੈਂ ਲਾ ਤੁਸੀਂ ਭੁੱਲ ਗਏ।
ਨਹੀਂ, ਮੈਂ ਪਛਾਣ ਭੁੱਲਿਆ ਥੋੜੀ ਹੁੰਦਾ।
ਕਾਫੀ ਟਾਈਮ ਬਾਅਦ ਟੱਕਰੇ ਨਾ ਕਰਕੇ ਭਾਜੀ।
ਹਾਂਜੀ, ਹਾਂਜੀ। ਹੋਰ ਕੰਮ ਭਾਜੀ ਆ ਕੰਮ?
ਉਹ ਫਿਰ ਕਹਿੰਦੇ ਤਿਆਰੀ ਜੇ ਕਰ ਲਓ, ਚੱਲ ਮੈਂ ਵਿਹਲੇ ਸੀਗੇ।
ਅੱਛਾ ਜੀ।
ਖਰਚਾ ਖੁਰਚਾ ਚੱਲੂ ਚਾਰ ਦਿਨ। ਮੈਂ ਕਿਹਾ ਚੱਲ ਤਿਆਰੀ ਕਰ ਲੈਂਦੇ, ਹੁਣ ਹੋਰ ਤਾਂ ਨਹੀਂ ਵੱਡਾ ਕੰਮ ਤਾਂ ਨਾ ਆਪਾਂ ਕੋਲ ਹੁੰਦਾ, ਨਾ ਕੋਈ ਬੰਦਾ ਆ।
ਅੱਛਾ ਜੀ।
ਲੱਗੇ ਰਹੀਦਾ ਥੋੜ੍ਹਾ ਥੋੜ੍ਹਾ ਜਿੰਨਾ ਕੁ ਰਿਪੇਅਰ ਪੂਰ ਦਾ ਮਾੜਾ ਮੋਟਾ ਕਰਕੇ ਟਾਈਮ ਪਾਸ ਕਰਦੇ ਆ।
ਠੀਕ ਆ ਭਾਜੀ। ਨਹੀਂ, ਮੈਂ ਤਾਂ ਭਾਜੀ ਆਪਾਂ ਤਾਂ ਹੁਣ ਠੇਕੇ ਲਈਦੇ ਆ।
ਅੱਛਾ।
ਸਾਡੀ ਮਿਹਰ ਆ।
ਚਲੋ।
ਠੇਕੇ ਲਈਦੇ, ਵਾਹਿਗੁਰੂ ਦੀ ਮਿਹਰ ਆ।
ਮਿਹਰ ਆ ਮਹਾਰਾਜ।
ਵਧੀਆ ਮਹਾਰਾਜ ਦੀ ਮਿਹਰ ਆ, ਵਧੀਆ ਚੱਲੀ ਜਾਂਦਾ ਆ।
ਠੀਕ।
ਵਾਹਿਗੁਰੂ ਦਾ, ਹਾਂਜੀ, ਆਸਰਾ ਆ ਆਪਾਂ ਨੂੰ, ਵਧੀਆ ਕੰਮ ਚੱਲੀ ਜਾਂਦਾ ਆ। ਆਪਾਂ ਹੁਣ ਠੇਕੇ ਲਈਦੇ ਆ, ਮਿਸਤਰੀ ਰੱਖੇ ਹੋਏ ਆਪਦਾ।
ਠੀਕ ਹੈ।
ਹਾਂਜੀ, ਦਿਹਾੜੀ ਤੇ ਰੱਖੇ ਹੋਏ ਆਪਾਂ, ਠੇਕਾ ਲਈਦਾ ਆ ਮੂਹਰੇ।
ਠੀਕ ਹੈ।
ਕੋਈ ਨਹੀਂ ਭਾਜੀ, ਤੁਸੀਂ ਮੇਰੇ ਕੋਲ ਆ ਜਾਓ। ਇਹ ਕੀ ਆ, ਉੱਥੇ ਬੈਠੇ ਰਹੇ ਆਰਾਮ ਨਾਲ, ਤੁਹਾਡੇ ਆਸਰੇ ਚੱਲਦਾ ਕੰਮ ਸਾਡਾ।
ਚਲੋ ਕੋਈ ਨਹੀਂ, ਜੇ ਹੋਈ ਤਾਂ ਸੇਵਾ ਜ਼ਰੂਰ।
ਨਹੀਂ, ਸੇਵਾ ਕਾਹਦੀ ਮਹਾਰਾਜ, ਅਸੀਂ ਤੁਹਾਡੇ ਕੋਲ ਸਿੱਖੇ ਹੋਏ ਆ।
ਹਾਂ, ਚਲੋ।
ਉਸਤਾਦ ਤੋਂ ਉੱਪਰ ਕਿੱਦਾਂ ਹੋ ਜਾਊਗਾ ਜੀ?
ਕੋਈ ਨਹੀਂ, ਚਲੋ, ਦੱਸ ਦੇ ਜੇ ਲੋੜ ਹੋਈ ਤਾਂ। ਕੋਈ ਨੀ, ਕੰਮ ਕਾਰ ਕਿਤੇ ਵੱਧ ਘੱਟ ਹੁੰਦਾ।
ਨਹੀਂ। ਕਿਰਪਾ ਮਾਲਕ ਦੀ ਭਾਜੀ। ਕੋਈ ਨਹੀਂ ਭਾਜੀ, ਤੁਹਾਨੂੰ ਦੱਸ ਦਿਆ ਕਰਾਂਗੇ।
ਮੈਂ ਦੇਖਾਂ ਮਾਲਕ, ਤੈਨੂੰ ਪਤਾ ਭਰਾਵਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਤੁਸੀਂ ਇਹਨਾਂ ਨੂੰ ਕਿੱਦਾਂ ਜਾਣਦੇ?
ਇਹ ਜੀ ਮੇਰੇ ਉਸਤਾਦ ਆ ਜੀ। ਹਾਂਜੀ, ਮੈਂ ਇਹਨਾਂ ਤੋਂ ਇੱਟ ਲਾਣੀ ਸਿੱਖਿਆ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦਾ ਬਹੁਤ ਕੰਮ ਚੱਲਦਾ ਸੀ, ਠੇਕੇਦਾਰ ਸੀਗੇ।
ਅੱਛਾ ਜੀ।
ਹਾਂਜੀ, ਬਹੁਤ ਵੱਡੀਆਂ ਵੱਡੀਆਂ ਮੰਜ਼ਿਲਾਂ ਬਣਾਉਂਦੇ ਸੀ।
ਇਹ ਠੇਕੇਦਾਰ ਸੀਗੇ?
ਹਾਂਜੀ, ਹਾਂਜੀ, ਇਹਨਾਂ ਕੋਲ ਸਿੱਖਿਆ ਮੈਂ ਇੱਟ ਲਾਣੀ ਇਹਨਾਂ
ਯਾਰ, ਇਹ ਆਪ ਦਾ ਇਹ ਦਿਹਾੜੀਆਂ ਕਰਦਾ ਫਿਰਦਾ, ਕੰਮ ਵੀ ਮਸੀਂ ਕਰਦਾ।
ਨਹੀਂ, ਨਹੀਂ। ਬਹੁਤ ਤਗੜੇ ਠੇਕੇਦਾਰ ਆ ਜੀ ਇਹ, ਪਹਿਲਾਂ ਕੰਮ ਮੁੱਕਦੇ ਨਹੀਂ ਹੁੰਦਾ ਸੀ, ਮੈਂ ਇਹਨਾਂ ਤੋਂ ਹੀ ਸਿੱਖਿਆ ਭਾਜੀ ਉਹਨਾਂ ਤੋਂ।
ਇਹ ਕੰਮ ਵੀ ਤਗੜਿਆਂ ਨਾਲ ਕਰਦਾ।
ਨਹੀਂ, ਨਹੀਂ, ਚਲੋ ਬਾਕੀ ਦਾ ਬੜਾ ਰੱਬ ਦੇ ਰੰਗ ਆ। ਬਹੁਤ ਤਗੜੇ ਠੇਕੇਦਾਰ ਸੀ ਇਹ ਤਾਂ। ਇਹਨਾਂ ਕੋਲੇ ਆਪਾਂ ਰੋਟੀ ਕਮਾਣੀ ਸਿੱਖੀ ਆ, ਇਹਨਾਂ ਕੋਲ ਇੱਟ ਲਾਣੀ ਸਿੱਖੀ ਆਪਾਂ। ਬਾਕੀ ਤੁਹਾਨੂੰ ਪਤਾ ਵਾਹਿਗੁਰੂ ਦੇ ਰੰਗ ਆ ਰੱਬ ਦੇ, ਕਿਆ ਕਰ ਸਕਦਾ ਬੰਦਾ। ਹਾਂਜੀ, ਹਾਂਜੀ।
ਇਹ ਉੱਦਾਂ ਦਾ ਹੋਣਾ ਬਈ ਹੰਕਾਰਿਆ ਠੇਕੇਦਾਰ।
ਚਲੋ, ਕਿਆ ਕਹਿ ਸਕਦੇ ਭਾਈ, ਵਾਹਿਗੁਰੂ ਦੀ ਮਿਹਰ ਆ, ਵਧੀਆ, ਯਾਨੀ ਕਿ ਆਪਾਂ ਇਹਨਾਂ ਕੋਲੇ ਸਿੱਖੇ ਆ। ਚਲੋ, ਮਹਾਰਾਜ ਦੇ ਰੰਗ ਦੇ ਲੋ, ਮਾਣ ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਭਾਜੀ ਹੁਣੀ ਕਿੱਥੇ ਤੇ ਅਸੀਂ ਕਿੱਥੇ, ਠੇਕੇ ਲੈਂਦੇ ਆ ਕਿੱਥੇ, ਭਾਜੀ ਹੁਣੀ ਵਿਚਾਰੇ ਮਜ਼ਦੂਰ ਵੀ ਨਹੀਂ ਮਿਲਦੇ ਭਾਜੀ ਹੁਣਾਂ ਨੂੰ। ਚਲੋ, ਮਾਲਕ ਦੇ ਰੰਗ ਆ ਇਹਦਾ। ਮਾਤਾ।
ਆ ਗਿਆ ਪੁੱਤ ਕੰਮ ਤੋਂ?
ਹਾਂਜੀ, ਆ ਗਿਆ ਜੀ।
ਹੋਰ ਕਿੱਦਾਂ ਕੰਮ ਰਿਹਾ ਤੇਰਾ?
ਹਾਂਜੀ, ਠੀਕ ਹੈ। ਮਾਤਾ, ਤੁਸੀਂ ਕਿੱਥੇ ਰਹਿ ਗਏ, ਹਨੇਰਾ ਹੀ ਕਰਤਾ।
ਉਹ ਮੈਂ ਤੇਰੀ ਕੱਲ ਮਾਸੀ ਦੇ ਚਲੇ ਗਈ।
ਅੱਛਾ ਜੀ।
ਮਾਸੀ ਦੇ ਆਉਣ ਲੱਗੇ, ਮੈਂ ਕਿਹਾ ਚੱਲ ਰਾਇਆ ਸਾਹਿਬ ਮੈਂ ਚੌਂਕੀ ਭਰ ਲਵਾਂ।
ਹਾਂਜੀ।
ਤੇ ਉੱਥੇ ਚਲ ਗਈ, ਉੱਥੇ ਤਾਂ ਸੰਗਤ ਬਹੁਤ ਆਈ, ਬਹੁਤ ਰੌਣਕ ਮੇਲਾ ਸੀਗਾ।
ਹਾਂਜੀ।
ਉੱਥੇ ਤਾਂ ਮੇਰਾ ਦਿਲ ਲੱਗ ਗਿਆ।
ਹਾਂਜੀ।
ਚੱਲ ਕੋਈ ਨਹੀਂ, ਮੈਂ ਕਿਹਾ ਮੈਂ ਫੇਰ ਜਾ ਕੇ ਆਉਂਗੀ।
ਹਾਂਜੀ।
ਹੋਰ ਕਿੱਦਾਂ ਕੰਮ ਕਾਰ ਤੇਰਾ?
ਹਾਂਜੀ, ਕੰਮ ਕਾਰ ਠੀਕ ਆ।
ਤੇ ਰੋਟੀ ਸਵੇਰੇ ਕਿੱਦਾਂ ਪਕਾ ਲਈ ਸੀ ਆਪੇ ਹੀ?
ਹਾਂਜੀ, ਹਾਂਜੀ, ਮਾਤਾ, ਉੱਥੋਂ ਕੁਲਚੇ ਲੈ ਆਂਦੇ ਸੀ, ਉਹ ਖਾ ਲਏ ਸੀਗੇ।
ਉਹ ਫਿਰ ਕੁਛ ਖਾਣਾ ਤਾਂ ਸੀਗਾ।
ਹਾਂਜੀ।
ਠੀਕ ਆ, ਮੈਂ ਪੁੱਤ ਪਾਣੀ ਲਿਆਂਦੀ, ਧੁੱਪ ਵਿੱਚ ਆਇਆ ਮੇਰਾ ਪੁੱਤ, ਹੈਂ।
ਅੱਛਾ ਜੀ।
ਆ ਲੈ ਪੁੱਤ, ਪਾਣੀ ਪੀ ਲੈ, ਗਰਮੀ ਕਿੰਨੀ ਆ ਹਨਾ।
ਹਾਂਜੀ, ਹਾਂਜੀ।
ਬਹੁਤ ਗਰਮੀ ਆ। ਚਲੋ, ਕੰਮ ਤਾਂ ਕਰਨਾ ਹੀ ਆ, ਕੰਮ ਕੀਤੇ ਤੋਂ ਬਗੈਰ ਵੀ ਨਹੀਂ ਸਰਦਾ।
ਹਾਂਜੀ, ਹਾਂਜੀ। ਮਾਤਾ, ਭਾਜੀ ਮਿਲਿਆ ਸੀ ਅੱਜ।
ਕਿਹੜਾ ਭਾਜੀ?
ਹਾਂਜੀ, ਦੇਖਿਆ ਸੀ ਮੈਂ, ਜਿੱਦਾਂ ਉੱਥੇ ਕੰਮ ਕਰਦਾ ਸੀ ਭਾਜੀ ਠੇਕੇਦਾਰ।
ਕਿਹੜਾ ਭਾਜੀ?
ਠੇਕੇਦਾਰ ਜਿਹਦੇ ਕੋਲ ਮੈਂ ਕੰਮ ਸਿੱਖਿਆ।
ਅੱਛਾ, ਅੱਛਾ, ਠੇਕੇਦਾਰ।
ਹਾਂਜੀ।
ਜਿਹਨੇ ਤੇਰੇ ਪੈਸੇ ਮਾਰੇ ਉਹ?
ਹਾਂਜੀ, ਹਾਂਜੀ।
ਛੱਡ ਪਰੇ, ਉਹਨੂੰ ਕੀ ਟੱਕਰਨਾ।
ਨਹੀਂ ਮਾਤਾ, ਪਹਿਲਾਂ ਮੇਰੀ ਗੱਲ ਤਾਂ ਸੁਣ ਲੈ।
ਹਾਂ।
ਉਹ ਵਿਚਾਰਾ ਲੱਗਾ ਸੀ ਜਿੱਦਾਂ ਮੰਨ ਲਓ ਅੱਗੇ ਤਾਂ ਉਹਦੇ ਕੰਮ ਚੱਲਦੇ ਸੀਗੇ।
ਹੁਣ ਉਹ ਤਾਂ ਕੰਮ ਬਹੁਤ ਚੱਲਦਾ ਸੀ, ਲੇਬਰ ਕਾਫੀ ਲੱਗੀ ਹੋਈ ਸੀ ਉਹਦੇ ਤਾਂ।
ਹਾਂਜੀ, ਹਾਂਜੀ।
ਦੱਸਦਾ ਹੁੰਦਾ ਤੂੰ।
ਹੁਣ ਤਾਂ ਵਿਚਾਰੇ ਦੇ ਗੱਡੀਆਂ ਗੁੱਡੀਆਂ ਸਾਰਾ ਕੁਝ ਵਿਚਾਰੇ ਦਾ ਵਿਕ ਗਿਆ। ਹੁਣ ਗਰੀਬੀ ਦਾਵੇ ਤੇ ਆ ਗਿਆ ਵਿਚਾਰਾ।
ਦੇਖ ਲਾ, ਕਿਸਮਤ ਦਾ ਕੁਛ ਪਤਾ ਲੱਗਦਾ ਆ?
ਹਾਂਜੀ।
ਕਿਹੜੇ ਵੇਲੇ ਉਹ ਲੱਖਾਂ ਤੋਂ ਕੱਖ ਬਣਾਉਂਦਾ, ਕੱਖ ਤੋਂ ਉਹ ਲੱਖ ਬਣਾਉਂਦਾ, ਉਹਦੇ ਰੰਗਾਂ ਨੂੰ ਉਹੀ ਜਾਣੇ।
ਹਾਂਜੀ।
ਚਲੋ।
ਹਾਂਜੀ, ਹਾਂਜੀ, ਆਪੇ ਮੈਂ ਦੇਖਿਆ ਤੇ ਰੇਤਾ ਢੋਣ ਲੱਗਾ ਸੀ ਇਕੱਲਾ ਹੀ ਵਿਚਾਰਾ, ਗਰਮੀਓ ਗਰਮੀ ਹੋਏ ਆ। ਤੇ ਫਿਰ ਮੈਂ ਗਿਆ ਸੀ ਕੋਲ ਨੂੰ, ਮੈਂ ਕਿਹਾ ਚਲੋ ਫੇਰ ਵੀ ਉਸਤਾਦ ਆ।
ਆਹੋ, ਚੱਲ ਕੋਈ ਨੀ ਪੁੱਤ, ਉੱਥੋਂ ਕੰਮ ਸਿੱਖਿਆ।
ਹਾਂਜੀ, ਬੁਲਾਇਆ ਮੈਂ, ਮੈਂ ਕਿਹਾ ਭਾਜੀ ਤੈਨੂੰ ਪਤਾ ਹੀ ਆ।
ਤੂੰ ਏਦਾਂ ਕਰ, ਤੇਰੇ ਕੋਲ ਪੁੱਤ ਕੰਮ ਹੈਗਾ, ਤੂੰ ਉਹਨੂੰ ਕਹਿਣਾ ਸੀ, ਭਾਜੀ ਮੇਰੇ ਕੋਲ ਗੇੜਾ ਗੂੜਾ ਮਾਰ ਜਾਇਆ ਕਰ, ਫੇਰ ਵੀ ਪੁੱਤ ਤੇਰਾ ਉਸਤਾਦ ਆ ਉਹ।
ਹਾਂਜੀ ਮਾਤਾ, ਮੈਂ ਤਾਂ ਇਹੀ ਗੱਲ ਕਹਿੰਦਾ ਸੀ ਭਾਈ ਨੂੰ, ਮੈਂ ਕਿਹਾ ਵੀ ਭਾਜੀ ਸਾਡੇ ਤਾਂ ਹੁਣ ਕੰਮ ਚੱਲਦੇ ਆ, ਚਲੋ ਤੁਹਾਡੇ ਆਸਰੇ ਚੱਲੀ ਜਾਂਦਾ ਮੇਰਾ ਕੰਮ, ਵੀ ਤੁਸੀਂ ਸਿਖਾ ਦਿੱਤਾ, ਤੁਹਾਡੇ ਆਸਰੇ ਸਾਡਾ ਰੋਟੀ ਪਾਣੀ ਤੁਰਿਆ ਆ।
ਚਲੋ ਇੰਨਾ ਹੀ ਬਹੁਤ ਧੰਨਵਾਦ ਤੈਨੂੰ, ਉਹਨੇ ਕੰਮ ਸਿਖਾ ਲਿਆ, ਬੜੇ ਤਰੀਕੇ ਨਾਲ ਸਿਖਾ ਲਿਆ।
ਹਾਂਜੀ, ਹਾਂਜੀ।
ਹੁਣ ਆਪਾਂ ਉਹਦਾ ਸਾਥ ਦੇਣਾ ਆ, ਅੱਛਾ।
ਹਾਂਜੀ, ਹਾਂਜੀ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਭਾਈ ਨੂੰ, ਮੈਂ ਕਿਹਾ ਭਾਜੀ ਵੀ ਮੇਰੇ ਥੱਲੇ ਬਹੁਤ ਜਾਣੇ ਹੁਣ ਕੰਮ ਕਰਦੇ ਆ ਮੁੰਡੇ, ਵੀ ਰੱਖੇ ਹੋ ਮੋਹਰੇ। ਮੈਂ ਆਪ ਠੇਕੇ ਲੈਂਦਾ, ਵੀ ਭਾਜੀ ਤੂੰ ਏਦਾਂ ਕਰ, ਗੇੜਾ ਗੂੜਾ ਮਾਰਿਆ ਕਰੀਂ, ਵੀ ਚਲੋ ਤੁਸੀਂ ਸਾਡੇ ਉਸਤਾਦ ਆ ਫੇਰ ਵੀ, ਚਲੋ ਆਪਾਂ ਤੁਹਾਨੂੰ ਫੇਰ ਬਰੋਬਰ ਲੈ ਕੇ ਜਾਵਾਂਗੇ, ਏਦਾਂ ਦੀ ਗੱਲ ਨਹੀਂ, ਤੁਹਾਡੀ ਬਦੌਲਤ ਉੱਠੇ ਹੋਏ ਅਸੀਂ ਵੀ।
ਹੋਏ ਆ ਜੀ।
ਨਹੀਂ ਤਾਂ ਸਾਨੂੰ ਇੱਥੇ ਕਿਹਨੇ ਪੁੱਛਣਾ ਸੀਗਾ। ਚਲੋ ਤੁਸੀਂ ਸਾਨੂੰ ਕੰਮ ਸਿਖਾ ਦਿੱਤਾ, ਚਲੋ ਚੰਗੇ ਮਾੜਾ ਟਾਈਮ ਆਉਂਦਾ ਰਹਿੰਦਾ
ਉਹਨੂੰ ਪੁੱਛਣਾ ਸੀ ਉਹਦੇ ਹਾਲਾਤ ਏਦਾਂ ਹੋਏ ਕਿੱਦਾਂ ਆ। ਉਹ ਤਾਂ ਚੰਗਾ ਭਲਾ ਸੀ, ਗੱਡੀਆਂ ਘਰ ਦੀਆਂ ਸੀ, ਇੰਨੀ ਲੇਬਰ ਸੀ, ਉਹਦਾ ਇੰਨਾ ਕੰਮ ਚੱਲਦਾ ਸੀ। ਦੱਸ।
ਮਾਤਾ, ਹਾਲਾਤ ਤੇ ਕਿਹੜੀ ਗੱਲ ਕਰਨੀ ਆ, ਹੁਣ ਤਾਂ ਵਿਚਾਰੇ ਦੇ ਜਿਹੜੇ ਜੁੰਡੀ ਦੇ ਯਾਰ ਸੀਗੇ, ਜਿਹਦੇ ਪੈਸੇ ਮਾਰੇ ਉਹ ਆ, ਉਹਨੇ ਤਾਂ ਪੈਸੇ ਆਪਣੇ ਲੈਣੇ ਲੈਣੇ ਆ। ਚਲੋ ਆਪਾਂ ਤਾਂ ਆਪਣੇ ਪੈਸੇ ਭੁੱਲ ਗਏ ਜਿਹੜਾ ਕੰਮ ਕੀਤਾ ਆ।
ਇਹੋ ਹੀ ਮੋਰਾ ਪੁੱਤ ਚੇਤੇ ਰੱਖੀਂ, ਚਲੋ ਆਪਾਂ ਨਾਲ ਰਾਜੇ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲਦਾ। ਇੱਕ ਤੈਨੂੰ ਮੈਨੂੰ ਇਹ ਆ ਵੀ ਤੈਨੂੰ ਕੋਈ ਨਸ਼ਾ ਹੈ ਨਹੀਂਗਾ। ਇੱਕ ਚੱਲ ਤੇਰੇ ਡੈਡੀ ਦੀ ਸ਼ਰਾਬ ਆ, ਉਹ ਵੀ ਰਾਜੇ ਰੱਬ ਕਰੇ ਉਹ ਵੀ ਛਡਾ ਦੇਵੇ ਨਾ।
ਹਾਂਜੀ, ਹਾਂਜੀ।
ਚੱਲ ਇੰਨਾ ਹੀ ਆ ਮੈਨੂੰ, ਚਲੋ ਇਹ ਐਬ ਹੈ ਨਹੀਂਗਾ ਕੋਈ ਵੀ।
ਹਾਂਜੀ।
ਉਹ ਆਪਣੀ ਗਰੀਬੀ ਦੇ ਦਿਨ ਪੁੱਤ ਜ਼ਰੂਰ ਯਾਦ ਰੱਖਣੇ, ਅੱਛਾ।
ਹਾਂਜੀ, ਹਾਂਜੀ।
ਜਿਹੜੇ ਆਪਾਂ ਦਿਨ ਪਿੱਛੇ ਬੀਤੇ, ਉਹਨੂੰ ਨਾ ਭੁੱਲੀਂ। ਇਹ ਤੈਨੂੰ ਸਬਕ ਸੋਹਣਾ ਤੂੰ ਸਿੱਖ ਲਿਆ ਉਹਦੇ ਕੋਲੋਂ।
ਹਾਂਜੀ, ਹਾਂਜੀ।
ਤਾਂ ਆਪ ਭਲਾ ਤੂੰ ਮੇਰਾ ਪੁੱਤ ਥੋੜੇ ਤੈਨੂੰ ਬਚਣ, ਪਰ ਕਿਸੇ ਦੇ ਮਿਹਨਤ ਨਾ ਕਿਸੇ ਦੀ ਵੀ ਰੱਖੀਂ।
ਹਾਂਜੀ, ਹਾਂਜੀ।
ਜੇ ਕਿਸੇ ਨੂੰ 2 ਰੁਪਏ ਦੀ ਲੋੜ ਵਾ ਨਾ, ਉਹਨੂੰ 4 ਰੁਪਏ ਦੇਵੀਂ।
ਹਾਂਜੀ, ਹਾਂਜੀ।
ਮਜਬੂਰੀ ਕਰਕੇ ਬੰਦਾ ਕੰਮ ਕਰਦਾ ਆ। ਦੇਖ ਲੈ ਪੁੱਤ, ਜਦੋਂ ਮੈਨੂੰ ਸ਼ੂਗਰ ਦਾ ਅਟੈਕ ਹੋਇਆ ਨਾ, ਪਤਾ ਨਹੀਂ ਖਰੀ ਮੇਰੀ ਬੇਦੁਆਈ ਉਹਨੂੰ ਲੱਗ ਗਈ ਆ।
ਹਾਂਜੀ।
ਉਦੋਂ ਦੇਖ ਲਾ ਤੇਰੇ ਉਹਨੇ ਕਿੰਨੇ ਪੈਸੇ ਮਾਰੇ। ਮੈਂ ਵੀ ਦੁਖੀ ਹੋ ਕੇ ਮੈਂ ਬਿਮਾਰ ਕਿੰਨਾ, ਸਾਨੂੰ ਦਵਾਈ ਦੀ ਕਿੰਨੀ ਲੋੜ ਸੀਗੀ।
ਹਾਂਜੀ।
ਉਦੋਂ ਤੂੰ ਇੰਨੀ ਮਿਹਨਤ ਕਰਦਾ ਸੀਗਾ। ਚਲੋ ਮਹਾਰਾਜ ਉਹ ਤੇ ਵੀ ਭਲੀ ਕਰੇ।
ਤੇ ਅਸੀਂ ਉਹਨੂੰ ਕਹਿਣਾ ਵੀ ਪ੍ਰਸ਼ਾਦ ਵੰਡ ਲਾ, ਉਹਨੇ ਕਹਿਣਾ ਲੈ ਖਾਣਾ ਤੁਸੀਂ ਆਪ ਆ, ਨਾਂ ਰੱਬ ਦਾ।
ਰੱਬ ਦਾ ਨਾਂ।
ਹਾਂਜੀ, ਅਸੀਂ ਕੀ
ਖਾਣਾ ਤਾਂ ਚਲੋ ਆਪੇ ਹੁੰਦਾ, ਸਿਰਫ ਉਹਨੂੰ ਧਿਆਉਣਾ ਹੁੰਦਾ ਨਾ।
ਹਾਂਜੀ, ਹਾਂਜੀ।
ਉਹ ਤਾਂ ਸਿਰਫ ਇੱਕ ਆਪਾਂ ਮੱਥਾ ਹੀ ਟੇਕਣਾ ਹੁੰਦਾ, ਖਾਣਾ ਤਾਂ ਅਸੀਂ ਆਪੇ, ਪਰ ਉਹ ਜ਼ਰੂਰੀ ਹੁੰਦਾ।
ਹਾਂਜੀ, ਹਾਂਜੀ।
ਪਰਮਾਤਮਾ ਦਾ ਨਾਂ ਲੈਣਾ। ਤੂੰ ਵੀ ਮੇਰਾ ਪੁੱਤ ਜਦੋਂ ਕੰਮ ਤੇ ਤੁਰਨਾ, ਉਦੋਂ ਵੀ ਰਾਜੇ ਦਾ ਨਾਂ ਲੈ ਕੇ ਤੁਰਨਾ, ਤਾਂ ਕੰਮ ਜਦੋਂ ਸ਼ੁਰੂ ਕਰਨਾ, ਉਦੋਂ ਵੀ ਰਾਜੇ ਦਾ ਨਾਂ ਲੈ ਕੇ ਕਰਨਾ।
ਹਾਂਜੀ।
ਰਾਜਾ ਬਲੀ ਸਭ ਤੇ ਭਲੀ ਕਰੀ ਨਾ।
ਹਾਂਜੀ।
ਇਹ ਮੇਰਾ ਪੁੱਤ ਜ਼ਰੂਰ ਯਾਦ ਰੱਖਣਾ।
ਹਾਂਜੀ।
ਤਾਂ ਕਿਸੇ ਦਾ ਹੱਕ ਨਹੀਂ ਆਪਾਂ ਰੱਖਣਾ ਹੈਗਾ।
ਹਾਂਜੀ, ਹਾਂਜੀ।
ਤੂੰ ਮੇਰਾ ਪੁੱਤ ਸਵੇਰ ਦਾ ਥੱਕਿਆ ਨਾ, ਹਾਂਜੀ। ਤੂੰ ਕੱਪੜੇ ਬਦਲ, ਤਾਂ ਮੈਂ ਬਣਾਵਾਂ ਰੋਟੀ ਤੇਰੇ ਲਈ।
ਕੋਈ ਨੀ।
ਸਬਜ਼ੀ ਬਣੀ ਪਈ ਆ।
ਹਾਂਜੀ।
ਤਾਂ ਮੈਂ ਉਹ ਰੋਟੀ ਦਾ ਦੋ ਲਾ ਦੇਵਾਂ, ਹੈਂ?
ਹਾਂਜੀ, ਹਾਂਜੀ, ਕੋਈ ਨਹੀਂ, ਬਣਾ ਲਓ ਮੈਂ।
ਰਾਜਾ ਬਲੀ ਕਰੋ ਭਲੀ। ਜੈ ਰਾਜੇ। ਜੈ ਰਾਜੇ। ਜੈ ਰਾਜੇ ਦੀ।
ਜੈ ਰਾਜੇ ਦੀ ਵੀਰੇ।
ਜੈ ਰਾਜੇ।
ਜੈ ਰਾਜੇ ਦੀ।
ਜੈ ਰਾਜੇ।
ਏਦਾਂ ਸੇਵਾ ਕਰਿਆ ਕਰ, ਮੈਂ ਕਿਹਾ, ਗੁਰੂ ਘਰ ਆ ਕੇ।
ਹਾਂਜੀ, ਹਾਂਜੀ। ਹੋਰ ਗੋਪੀ ਕਿੱਦਾਂ, ਠੀਕ ਸੀਗਾ?
ਠੀਕ ਆ, ਸਾਰੇ ਠੀਕ ਠਾਕ।
ਮੈਂ ਕਿਹਾ ਦੇਖ ਲਓ, ਮੇਰਾ ਕਿੰਨਾ ਕੰਮ ਖਰਾਬ ਹੋ ਗਿਆ ਸੀ। ਮੈਂ ਇੱਕ ਸਿਰਫ ਪੁੰਨ ਦਾ ਕੰਮ, ਮੈਂ ਕਹਿੰਦਾ ਮੇਰੇ ਤੋਂ ਜ਼ਿੰਦਗੀ 'ਚ ਹੋਇਆ ਸੀ। ਮੈਂ ਤੁਹਾਡੇ ਬੇਟੇ ਨੂੰ ਇੱਟਾਂ ਲਾਉਣੀਆਂ ਦੱਸੀਆਂ ਸੀ, ਅੱਜ ਉਹ ਠੇਕੇਦਾਰ ਬਣ ਗਿਆ। ਤੇ ਚਲੋ ਮਹਾਰਾਜ ਦੀ ਕਿਰਪਾ ਆ, ਮੈਂ ਵੀ ਭੁੱਲਾਂ ਬਖਸ਼ਾਉਣ ਆਇਆ, ਨਹੀਂ ਤਾਂ ਮੈਂ ਰੱਬ ਨੂੰ ਹੀ ਭੁੱਲ ਗਿਆ ਸੀ। ਮੈਂ ਕਹਿਣਾ ਜੇ ਪ੍ਰਸ਼ਾਦ ਨੂੰ ਕਹਿਣਾ ਨਿਆਣਿਆਂ ਨੇ, ਤਾਂ ਮੈਂ ਕਹਿਣਾ ਖਾਣਾ ਤੁਸੀਂ ਆਪ ਆ, ਬਹਾਨਾ ਰੱਬ ਦਾ। ਪਰ ਮੈਨੂੰ ਹੁਣ ਪਤਾ ਲੱਗਿਆ ਤੇ ਗਲਤੀ ਦਾ। ਦੇਖੋ, ਜਿਹੜੇ ਮੈਨੂੰ ਕਮਾ ਕੇ ਦਿੰਦੇ ਸੀ, 500 ਰੁਪਈਆ ਦਿਹਾੜੀ ਲੈਂਦੇ ਸੀ, ਮੈਨੂੰ 800 ਦਾ ਕੰਮ ਕਰਕੇ ਦਿੰਦੇ ਸੀ, ਉਹਨਾਂ ਦੀ ਮੈਂ ਕਦਰ ਨਹੀਂ ਕਰ ਸਕਿਆ। ਜਿਹੜੇ ਮੁਫਤ ਦੇ ਕੌਲੀ ਚੱਟ ਮੈਂ ਮਗਰ ਲਾਈ ਰੱਖੇ, ਅੱਜ ਕੋਈ ਨਹੀਂ ਪੁੱਛਦਾ। ਮੁੜ ਕੇ ਜੇ ਮੈਂ ਦੁਬਾਰਾ ਪੈਰੀਂ ਆਇਆ ਤਾਂ ਤੁਹਾਡੇ ਬੇਟੇ ਦੀ ਵਜ੍ਹਾ ਨਾਲ ਆਇਆ। ਚਲੋ, ਭਲਾ ਕਰੇ ਰਾਜਾ ਸਾਹਿਬ, ਸਾਡੀਆਂ ਵੀ ਭੁੱਲਾਂ ਬਖਸ਼ ਦੇਵੇ।
ਅਸੀਂ ਤਾਂ ਹਰ ਐਤਵਾਰ ਦੇ ਐਤਵਾਰ ਆਈਦਾ।
ਹਾਂਜੀ।
ਆ ਗਏ?
ਹੋਰ? ਪ੍ਰਸ਼ਾਦ।
ਅੱਛਾ, ਸਮਝਿਆ ਕਿ
ਹਾਂ, ਰਾਜੇ ਦੇ ਜਾ ਕੇ ਆਇਆ, ਰਾਜੇ ਦਾ ਸ਼ੁਕਰਾਨਾ ਕਰਕੇ ਆਏ ਆ। ਤੇ ਮੁੜ ਕੇ ਰਾਜਾ ਸਾਹਿਬ ਨੇ ਪੈਰੀਂ ਕਰਤਾ।
ਹਾਂ, ਇਹ ਤਾਂ ਹੈ। ਚਲੋ, ਭਲਾ ਹੋਵੇ ਮੁੰਡੇ ਦਾ। ਦੇਖੋ ਤੁਸੀਂ ਉਹਨੂੰ ਕਿੱਦਾਂ ਧੱਕੇ ਮਾਰਦੇ ਸੀਗੇ।
ਦੇਖ ਲਓ।
ਦਿਹਾੜੀਆਂ ਨਹੀਂ ਸੀ ਤੇ ਮਾਂ ਉਹਦੀ ਬਿਮਾਰ ਸੀਗੀ, ਤਾਂ ਵਿਚਾਰੇ ਨੇ ਤੁਹਾਡਾ ਸਾਥ ਦਿੱਤਾ, ਸੁਣੀ ਤੁਹਾਨੂੰ।
ਲੈ ਹੋਰ ਦੇਖ ਲਓ, ਉਹ ਵਿਚਾਰੇ ਨੂੰ ਦੋ ਇੱਟਾਂ ਲਾਉਣੀਆਂ ਦੱਸੀਆਂ ਸੀ, ਇੱਕੋ ਹੀ ਕੰਮ ਪੁੰਨ ਦਾ ਕੀਤਾ ਸੀਗਾ। ਉਹ ਮੁੰਡੇ ਨੇ ਯਾਦ ਰੱਖਿਆ, ਉਹਨੇ ਕੰਮ ਦਿੱਤਾ।
ਇਹ ਵੀ ਚੱਲ।
ਰਾਤੀਂ ਮੈਂ ਸ਼ਟਰਿੰਗ ਵਾਲੇ ਦੇ ਸਾਰਿਆਂ ਦੇ ਨਿਬੇੜ ਕੇ ਰਾਜੇ ਦਾ ਸ਼ੁਕਰਾਨਾ ਕਰਨ ਗਿਆ ਸੀ।
ਉਹ ਰਾਜੇ ਦਾ ਬਹੁਤ ਬਹੁਤ।
ਪਾਤਸ਼ਾਹ। ਗਾਂਹ ਮੇਰੀ ਮੱਤ ਨੂੰ ਟਿਕਾਣੇ ਰੱਖੀਂ।
ਹੋਰ।
ਸਿਆਣੇ ਕਹਿੰਦੇ ਆ ਕਿ ਜਦੋਂ ਪੈਸਾ ਆਉਂਦਾ, ਮਾੜੀਆਂ ਅਲਾਮਤਾਂ ਵੀ ਨਾਲ ਲੈ ਆਉਂਦਾ।
ਲੈ ਆਉਂਦਾ, ਇਹ ਤਾਂ ਹੈ।
ਇਸ ਕਰਕੇ ਰਾਜੇ ਦਾ ਸ਼ੁਕਰਾਨਾ ਕਰਨ ਗਿਆ ਸੀ। ਰਾਜਾ ਬਲੀ।
ਕਰ ਭਲੇ।
ਕਰ ਭਲੀ।
ਮਿਹਰ ਭਰੇ ਹੱਥ ਆਪਣਾ ਸਦਾ ਸਾਡੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਸਾਡੀ ਵੀਡੀਓ ਹੰਕਾਰਿਆ ਠੇਕੇਦਾਰ। ਲਗਭਗ ਇਹ ਹਰ ਮਜ਼ਦੂਰ ਦੇ ਨਾਲ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ। ਕੁਝ ਠੇਕੇਦਾਰ ਜਿਹੜੇ ਲੇਬਰ ਦਾ ਨਜਾਇਜ਼ ਫਾਇਦਾ ਚੱਕਦੇ ਆ, ਕਿਸੇ ਨੂੰ ਟਾਈਮ ਨਾਲ ਪੈਸੇ ਨਹੀਂ ਦੇਣੇ, ਜੇ ਪੈਸੇ ਮੰਗੇ ਝੂਠ ਬੋਲੀ ਜਾਣਾ, ਮੈਂ ਤਾਂ ਭਾਜੀ ਉੱਥੇ ਆਇਆ, ਮੈਂ ਤਾਂ ਉੱਥੇ ਆਇਆ, ਮੈਂ ਚੰਡੀਗੜ੍ਹ ਆ ਗਿਆ, ਜਾਣ ਕੇ ਡਰਾਮੇ ਕਰਨੇ ਤੇ ਲੇਬਰ ਨੂੰ ਖਰਾਬ ਕਰਨਾ। ਅਸੀਂ ਆਪਣੀ ਸਟੋਰੀ ਦੇ ਵਿੱਚ ਇਹ ਦੱਸਣ ਦੀ ਯਤਨ ਕੀਤਾ ਵੀ ਲੇਬਰ ਦੇ ਜਿਹੜੇ ਪੈਸੇ ਆ, ਹਮੇਸ਼ਾ ਉਹਨਾਂ ਨੂੰ ਪਸੀਨਾ ਸੁੱਕਣ ਤੋਂ ਪਹਿਲਾਂ ਮਿਲਣੇ ਚਾਹੀਦੇ ਆ। ਖਾਣ ਪੀਣ ਵਾਲੇ ਮੁਫਤ ਦੇ ਜਿਹੜੇ ਬੰਦੇ ਆ, ਉਹ ਤੁਹਾਡੇ ਮਗਰ ਬਹੁਤ ਆ। ਉਹ ਪਰ ਓਨਾ ਚਿਰ ਦੇ ਤੁਹਾਡੇ ਮਿੱਤਰ ਆ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਖਿਲਾਉਂਦੇ, ਜਿੰਨਾ ਚਿਰ ਤੁਹਾਡੇ ਕੋਲ ਪੈਸਾ। ਜਦੋਂ ਪੈਸੇ ਮੁੱਕ ਗਏ, ਕੋਈ ਨਹੀਂ ਪੁੱਛਦਾ। ਇਸ ਕਰਕੇ ਕਿਰਤੀਆਂ ਦੀ ਕਦਰ ਕਰਿਆ ਕਰੋ, ਆਪਣੇ ਨਾਲ ਦੇ ਸੱਚੇ ਸਾਥੀਆਂ ਦੀ ਕਦਰ ਕਰਿਆ ਕਰੋ। ਇਸ ਦੇ ਵਿੱਚ ਜਿਸ ਤਰ੍ਹਾਂ ਮੈਂ ਦਿਖਾ ਲਿਆ ਕਿ ਇੱਕ ਗੋਪੀ ਨਾਂ ਦਾ ਜਿਹੜਾ ਸਾਡਾ ਪਾਤਰ ਆ, ਉਹਨੂੰ ਮੈਂ ਕੰਮ ਤੋਂ ਧੱਕੇ ਮਾਰ ਕੇ ਕੱਢਿਆ ਸੀ, ਪਰ ਉਹਨੇ ਫੇਰ ਵੀ ਇਨਸਾਨੀਅਤ ਦਿਖਾਉਂਦੇ ਹੋਏ ਮੁੜ ਕੇ ਦੁਬਾਰਾ ਕੰਮ ਮੈਨੂੰ ਦੇ ਕੇ ਆਪਣੇ ਪੈਰਾਂ ਤੇ ਕੀਤਾ। ਜੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ।
ਸਾਰਿਆਂ ਦਾ ਧੰਨਵਾਦ।